ਨਾ ਤੂੰ ਇੱਥੇ ਬੈਠੀ ਐ, ਤੈਨੂੰ ਮੇਰੀ ਆਵਾਜ਼ ਹੀ ਨਹੀਂ ਸੁਣੀ। ਕਿਵੇਂ ਆ?
ਸਤਿ ਸ਼੍ਰੀ ਅਕਾਲ ਮੰਮੀ, ਮੈਂ ਵਧੀਆ, ਤੁਸੀਂ ਦੱਸੋ ਇੱਧਰ ਕਿਵੇਂ?
ਸਤਿ ਸ੍ਰੀ ਅਕਾਲ। ਨਹੀਂ ਬਸ ਮੈਂ ਤਾਂ ਆਈ ਸੀ ਤੇ ਆ ਤੇਰੀ ਸੱਸ ਕੋਲੇ ਗੱਲਾਂ ਬਾਤਾਂ ਕਰਕੇ ਆਈ ਐ।
ਕੁਛ ਕਿਹਾ ਤਾਂ ਨਹੀਂ ਇਹਨੇ?
ਕਹਿਣਾ ਤਾਂ ਕੀ ਐ, ਬਥੇਰੀਆਂ ਚੁੱਭਵੀਆਂ ਗੱਲਾਂ ਕਰਦੀ ਸੀ, ਫਿਰ ਮੈਂ ਵੀ ਸੁਣਾਤੀਆਂ।
ਨਾ ਇਹੋ ਜਿਹਾ ਕੀ ਬੋਲਤਾ ਉਹਨੇ?
ਬੋਲਣਾ ਕੀ ਐ, ਬਸ ਆਦਤ ਨਹੀਂ ਜਾਂਦੀ ਹੈ।
ਪਤਾ ਨਹੀਂ ਕਿਹੋ ਜਿਹੀ ਐ, ਦੱਸ ਰੱਬ ਐ ਜਿਹਨੂੰ ਚੱਕਦਾ ਵੀ ਨਹੀਂ ਹੈਗਾ, ਐਡੀ ਹੰਕਾਰੀ ਹੋਈ ਜਨਾਨੀ ਐ ਨਾ ਇਹ ਸੱਚੀ। ਮੰਮੀ।
ਮੈਨੂੰ ਬੋਲਦੀ ਐ, ਹੁਣ ਤੂੰ ਕੰਮ ਕੁੰਮ ਤੇ ਜਾਨੀ ਐ ਕਿ ਛੱਡਤਾ? ਮੈਂ ਕਿਹਾ ਤੂੰ ਆਪਦੇ ਦਿਨ ਭੁੱਲ ਗਈ?
ਹਾਂ।
ਜਦੋਂ ਜਾਂਦੀ ਹੁੰਦੀ ਸੀ ਮੇਰੀਆਂ ਮਿੰਨਤਾਂ ਕਰਦੀ ਸੀ।
ਹਾਂ।
ਸੁਣਾਤੀਆਂ ਮੈਂ ਤਾਂ ਵਿੱਚ ਦੀ ਵਾਧੂ ਫਿਰ।
ਦੱਸ ਇਹੋ ਜਿਹੀ ਪਤਾ ਨਹੀਂ।
ਹਾਂ।
ਚੱਲ ਛੱਡ ਮੰਮੀ ਇਹ ਗੱਲਾਂ, ਤੂੰ ਐਂ ਦੱਸ ਇੱਥੇ ਕਰਨ ਕੀ ਆਈ ਆ? ਜੇ ਇਹਨਾਂ ਨੂੰ ਸ਼ੱਕ ਹੋ ਗਿਆ ਨਾ ਉਹ।
ਕਰਨ ਕੀ ਆਈ ਆਂ? ਮੈਂ ਤੈਨੂੰ ਦੱਸਦੀ ਆ ਕੀ ਕਰਨ ਆਈ ਆਂ।
ਪਹਿਲੀ ਲਾਡੀ ਨੂੰ ਮੇਰੇ ਤੇ ਸ਼ੱਕ ਹੋਇਆ ਪਿਆ ਵੀ ਹਾਂ ਕੁਛ ਮੈਂ ਖਵਾਇਆ ਇਹਨੂੰ, ਤਾਂ ਹੀ ਉਹਦੀ ਤਬੀਅਤ ਖਰਾਬ ਹੈ।
ਮੈਨੂੰ ਕੀ ਲੋੜ ਹੈ? ਮੈਂ ਲਾਡੀ ਦਾ ਹੀ ਪਤਾ ਲੈਣ ਆਈ ਸੀ। ਹੁਣ ਤੈਨੂੰ ਪਤਾ ਹੈ ਜਿਹਤੋਂ ਆਪਾਂ ਕੰਮ ਕਰਾਇਆ ਉਹ ਪੈਸੇ ਮੰਗਦੀ ਹੈ। ਮੈਂ ਆਖਿਆ ਪਹਿਲਾਂ ਮੈਂ ਵੇਖ ਕੇ ਤਾਂ ਆਵਾਂ ਵੀ ਕੀ ਹਾਲ ਚਾਲ ਹੈ ਉਹਦਾ, ਕਿਵੇਂ ਆ। ਤੇ ਕਹਿੰਦੀ ਹੈ ਕਿ ਉਹ ਤਾਂ ਗਿਆ ਕਿ ਟੈਸਟ ਕਰਾਉਣ, ਰਿਪੋਰਟਾਂ 'ਚ ਪਤਾ ਲੱਗੂ। ਹੁਣ ਮੈਨੂੰ ਡਰ ਲੱਗੀ ਜਾਂਦਾ ਰਿਪੋਰਟਾਂ 'ਚ ਕੁਛ ਆ।
ਉਹੀ ਤਾਂ ਗੱਲ ਹੈ, ਲਾਡੀ ਨੇ ਮੇਰੇ ਨਾਲ ਵੀ ਗੱਲ ਕਰੀ ਸੀ, ਮੈਨੂੰ ਕਹਿੰਦਾ ਵੀ ਰਿਪੋਰਟ ਕਰਾਉਂਗਾ, ਮੈਨੂੰ ਪਤਾ ਲੱਗ ਜੇ ਇੱਕ ਵਾਰੀ ਵੀ ਕਿਹਨੇ ਕੰਮ ਕਰਿਆ।
ਹਾਂ।
ਕਹਿੰਦਾ ਉਹਨੂੰ ਜਿਉਂਦਾ ਨਹੀਂ ਛੱਡਦਾ ਮੈਂ, ਚਾਹੇ ਉਹ ਤੂੰ ਹੈ ਚਾਹੇ ਉਹ ਕੋਈ ਵੀ ਹੈ। ਕਹਿੰਦਾ ਮੈਨੂੰ, ਕਹਿੰਦਾ ਉਹ ਦਿਨ ਭੁੱਲ ਗਈ ਜਦੋਂ ਚਾਹ 'ਚ ਜ਼ਹਿਰ ਪਾਇਆ ਸੀਗਾ। ਮੈਂ ਕਿਹਾ ਵੀ ਮੈਂ ਹੁਣ ਸੁਧਰ ਗਈ, ਮੈਂ ਇਹੋ ਜਿਹਾ ਕਿਉਂ ਕਰਾਂਗੀ ਹਨਾ।
ਤੂੰ
ਮੈਂ ਕਿਹਾ ਮਨਿੰਦਰ ਦਾ ਨਾਮ ਲਾਤਾ, ਮੈਂ ਕਿਹਾ ਵੀ ਮਨਿੰਦਰ ਇਹੋ ਜਿਹੀ ਹੈ।
ਹਾਂ। ਹਾਂ।
ਕਹਿੰਦਾ ਕੋਈ ਗੱਲ ਨਹੀਂ, ਪਤਾ ਤਾਂ ਲੱਗ ਜੇ, ਚਾਹੇ ਤੂੰ ਹੈ ਚਾਹੇ ਮਨਿੰਦਰ ਹੈ, ਕਿਸੇ ਨੂੰ ਨਹੀਂ ਛੱਡੂ ਕਹਿੰਦਾ ਮੈਂ।
ਤੂੰ ਟੈਨਸ਼ਨ ਨਾ ਲੈ, ਰਾਜਪਾਲ ਨੇ ਇਹ ਕਿਹਾ ਸੀ ਵੀ ਜਿਹੜੀ ਇਹ ਦਵਾਈ ਹੈ ਚਾਹੇ ਕੋਈ ਟੈਸਟ ਕਰਾ ਲੈਣ, ਕੁਛ ਹੀ ਕਰਾ ਲੈਣ, ਇਹ ਆਉਂਦੀ ਨਹੀਂ ਵਿੱਚ।
ਮੰਮੀ ਮੈਨੂੰ ਨਾ ਉਹਦੀ ਗੱਲਾਂ 'ਚ ਕੋਈ ਤੰਤ ਨਹੀਂ ਦਿਖਦਾ ਹੈਗਾ। ਇਹਨਾਂ ਕੋਲ ਇੰਨਾ ਜ਼ਿਆਦਾ ਪੈਸਾ ਹੈ ਨਾ, ਇਹ ਕੁਝ ਵੀ ਕਰ ਸਕਦੇ ਆ, ਵੱਡੇ ਵੱਡੇ ਇਲਾਜ ਤੱਕ ਕਰਵਾ ਸਕਦੇ ਨੇ, ਠੀਕ ਹੈ। ਇਹਨਾਂ ਦੇ ਮੂਹਰੇ ਆਹ ਨਿੱਕੀ ਜਿਹੀ ਸਲੋ ਪੋਇਜ਼ਨ ਨਹੀਂ ਕੰਮ ਕਰੂਗੀ।
ਇਹ ਤਾਂ ਗੱਲ ਠੀਕ ਹੈ, ਹੁਣ ਮੈਨੂੰ ਵੀ ਟੈਨਸ਼ਨ ਆਏ ਵਧੀ ਪਈ ਹੈ। ਹੁਣ ਉਹਨੇ ਜਾਨ ਖਾ ਰੱਖੀ ਹੈ, ਮੇਰੇ ਪੈਸੇ ਦਿਓ, ਮੇਰੇ ਪੈਸੇ ਦਿਓ। ਹੈਂ, ਹੁਣ ਕਰੀਏ ਵੀ ਕੀ?
ਮੇਰੀ ਗੱਲ ਸੁਣਵਾ, ਉਹਦੇ ਨਾਲ ਗੱਲ ਕਰਕੇ ਦੇਖ ਵੀ ਆਪਾਂ ਨਾ, ਮੈਂ ਨਾ ਲਾਡੀ ਨਾਲ ਗੱਲ ਕਰਦੀ ਹਾਂ ਵੀ ਉਹ ਬੁੜੀ ਨੂੰ ਤੁਸੀਂ ਹੁਣ ਰੋਟੀ ਖਵਾਉਣ ਕਾਹਤੋਂ ਨਹੀਂ ਜਾਂਦੇ ਹੈਗੇ ਹਨਾ। ਫਿਰ ਉਹ ਕਹੂਗਾ ਵੀ ਹਾਂ ਗੱਲ ਤਾਂ ਸਹੀ ਹੈ ਵੀ ਬਿਮਾਰ ਸੀਗਾ। ਜਦੋਂ ਉਹਦੇ ਕੋਲ ਦੁਬਾਰਾ ਫੇਰ ਗਿਆ ਨਾ, ਉਹਨੂੰ ਤੁਸੀਂ ਐਂ ਕਿਉਂ ਆਂਟੀ ਨੂੰ ਵੀ ਪੈਸੇ ਚਾਹੇ ਵੱਧ ਲੈ ਲੇ, ਇੱਕ ਵਾਰੀ ਫੇਰ ਮਾਰਨ ਦੀ ਕੋਸ਼ਿਸ਼ ਕਰੇ, ਫਿਰ ਨਹੀਂ ਬਚਦਾ ਹੈਗਾ ਇਹ।
ਹਮ, ਬਸ ਹੁਣ ਤਾਂ ਹੀ ਤਾਂ ਮੈਂ ਆਈ ਹਾਂ। ਉਹਨੂੰ ਐਂ ਕਹੂੰਗੀ ਵੀ ਹੁਣ ਉਹ ਰੋਟੀ ਖਵਾਉਣ ਆਊਗਾ ਤੇਰੇ ਕੋਲੇ, ਤੂੰ ਦੁਬਾਰੇ ਇਹੋ ਜਿਹਾ ਕਰ ਤੇ ਨਾਲੇ ਜਦੋਂ ਤੂੰ ਚੀਜ਼ ਖਵਾਤੀ ਤੂੰ ਇੱਥੋਂ ਵਗ ਜੀ, ਕਿਤੇ ਤੇਰਾ ਵਿੱਚ ਨਾ ਆ ਜੇ।
ਹਾਂ।
ਕਿਉਂ ਅਗਲੇ ਐਂ ਕਹਿਣਗੇ ਹੋਰ ਤਾਂ ਕਿਸੇ ਕੋਲੋਂ ਖਾਂਦਾ ਨਹੀਂ, ਉਹ ਬੁੜੀ ਕੋਲੋਂ ਰੋਟੀਆਂ ਖਾ ਖਾ ਆਉਂਦਾ ਹੈ।
ਹਾਂ।
ਹੈਂ, ਉਹਨੂੰ ਐਂ ਕਹਿ ਕੇ ਆਉਂਗੀ।
ਕਹਿ ਕੇ ਆਇਓ ਮੰਮੀ, ਤੁਸੀਂ ਗੱਲ ਕਰਿਓ।
ਹਮ, ਐਂ ਟੈਨਸ਼ਨ ਜੀ ਹੋਈ ਪਈ ਐ ਵੀ ਜੇ ਇੰਨੇ ਰੁਪਏ।
ਅੱਛਾ, ਰਾਜਪਾਲ ਨੇ ਤੁਹਾਨੂੰ ਦੱਸਤਾ ਸੀ?
ਦੱਸਤਾ ਸੀ ਮੈਨੂੰ ਰਾਜਪਾਲ ਨੇ।
ਚਲ ਮੈਂ ਹੀ ਕਿਹਾ ਸੀਗਾ ਉਹਨਾਂ ਨੂੰ, ਮੈਂ ਕਿਹਾ ਚੱਲ ਮੰਮੀ ਨੂੰ ਸੁਨੇਹਾ ਲਾ ਦੀ, ਤੁਹਾਡਾ ਫੋਨ ਜਿਹਾ ਬੰਦ ਆਈ ਜਾਂਦਾ ਸੀ, ਪਤਾ ਨਹੀਂ ਕੀ ਹੋਇਆ ਤੁਹਾਡੇ ਫੋਨ ਨੂੰ।
ਹਾਂ। ਹਾਂ। ਉਹ ਪਤਾ ਨਹੀਂ ਇਹ ਵਿੱਚ ਕੀ ਹੋ ਜਾਣਾ, ਪਤਾ ਨਹੀਂ ਪੈਸੇ ਪੂਸੇ ਮੁੱਕੇ ਪਏ, ਪਤਾ ਨਹੀਂ ਕੀ ਪਤਾ। ਤੇ ਹੁਣ ਮੈਂ ਤਾਂ ਹੀ ਬਹਾਨੇ ਨਾਲ ਮੈਂ ਕਿਹਾ ਮੈਂ ਤਾਂ ਲਾਡੀ ਦਾ ਪਤਾ ਲੈਣ ਆਈ ਹਾਂ।
ਚੱਲ ਵਧੀਆ, ਉਹ ਤਾਂ ਮੈਨੂੰ ਲੱਗਦਾ ਘਰੇ ਹੋਣਾ ਵੀ ਨਹੀਂ ਹੈਗਾ।
ਹਾਂ। ਤੇ ਲਾਡੀ?
ਹਾਂ।
ਗਿਆ ਹੋਇਆ ਹੈ।
ਕਿੱਧਰ ਕੁ ਮਰ ਗਿਆ ਉਹ?
ਉਹੀ ਰਿਪੋਰਟਾਂ ਲੈ ਕਰਨ, ਤੈਨੂੰ ਦੱਸ ਕੇ ਨਹੀਂ ਗਿਆ?
ਰਿਪੋਰਟਾਂ ਤੇ ਮਗਰ ਮੈਨੂੰ ਕਿਹੜਾ ਦੱਸਦਾ ਇਹ, ਮਨਿੰਦਰ ਨੂੰ ਸਮਝਦਾ ਘਰ ਵਾਲੀ, ਮੈਨੂੰ ਤਾਂ ਕੁਛ ਨਹੀਂ ਸਮਝਦਾ।
ਆਹੋ, ਫਿਰ ਤੈਨੂੰ ਨੀ ਦੱਸਦਾ, ਤੇਰੀ ਸੱਸ ਨੇ ਦੱਸਿਆ ਮੈਨੂੰ, ਉਹ ਛਿੰਦਰਪਾਲ ਨੇ। ਆਹੋ, ਕਹਿੰਦੀ ਕਿ ਗਿਆ ਹੋਇਆ।
ਵਿਹਲੀਆਂ ਗੱਲਾਂ ਮਾਰੀ ਜਾਣਗੇ ਬਸ, ਇਹਨਾਂ ਨੂੰ ਹੋਰ ਕੰਮ ਵੀ ਕੀ ਆਉਂਦਾ।
ਹਾਂ।
ਆਹ ਦੇਖ ਲਾ, ਪਤਾ ਨੀ ਇਹ ਕਿਹੜੀ ਟੈਨਸ਼ਨ 'ਚ ਫਿਰਦੀ ਹੈ ਮੇਰੀ ਸੱਸ, ਵਾੜੇ 'ਚ ਗੇੜੇ ਦਿੰਦੀ ਫਿਰਦੀ ਆ, ਪਤਾ ਨੀ ਇਹਨੂੰ ਕਿਹੜੀ ਟੈਨਸ਼ਨ ਆ। ਮੈਂ ਤੇ ਮਨਿੰਦਰ ਨੇ ਪੁੱਛਿਆ ਵੀ ਵੀ ਮੰਮੀ ਦੱਸ ਦਿਓ ਕੋਈ ਗੱਲ ਹੈਗੀ, ਅਸੀਂ ਡਾਕਟਰ ਕੋਲ ਚੱਲ ਜਾਂਦੇ, ਕਿੱਥੇ ਦੱਸਿਆ।
ਅੱਛਾ, ਦੱਸਿਆ ਨੀ? ਇਹ ਤੈਨੂੰ ਕਿਵੇਂ ਲੱਗਦੀ ਹੈ? ਬਹੁਤ ਮਿੰਨੀ ਹੈ ਪੁੱਤ, ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟੀ ਆਂ, ਇਹਦਾ ਸਾਰਾ ਪਤਾ ਹੈ ਮੈਨੂੰ। ਹਾਂ।
ਸੱਚ ਮੰਮੀ, ਰਾਜਪਾਲ ਨੇ ਤੁਹਾਨੂੰ ਉਹ ਗੱਲ ਨਹੀਂ ਦੱਸੀ ਹੈਗੀ ਵੀ ਮੇਰੀ ਸੱਸ ਨੇ ਮਨਿੰਦਰ ਦੇ ਪਿਓ ਨੂੰ ਕਿਡਨੈਪ ਕਰਵਾਤਾ ਸੀਗਾ। ਹੁਣ ਮਨਿੰਦਰ ਕਿਤੇ ਫੋਨ ਤੇ ਗੱਲ ਕਰਦੀ ਪਈ ਸੀ ਆਪਣੇ ਪਿਓ ਨਾਲ ਵੀ ਇੱਕ ਵਾਰੀ ਪ੍ਰੂਫ ਮਿਲ ਜਾਣ ਇਹਨੂੰ, ਫਿਰ ਜੇਲ੍ਹ 'ਚ ਘੜੀਸਾਂਗੇ, ਆਪਾਂ ਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ ਹੈਗੀ।
ਹੂੰ। ਉਹ ਮੈਨੂੰ ਦੱਸੀ ਸੀ, ਲੋੜ ਹੀ ਨਹੀਂ, ਤੂੰ ਨਾ ਫਿੱਕੀ ਪੈ ਬਸ। ਤਾਂ ਹੀ ਤਾਂ ਮੈਂ ਹੁਣ ਗੱਲਾਂ ਬਾਤਾਂ ਹੀ ਕਰਦੀ ਸੀ, ਮੈਂ ਇੱਕ ਦੋ ਵਿੱਚ ਦੀ ਸੁਣਾਇਆ ਹੀ, ਫਿਰ ਆਪਾਂ ਕਿਉਂ ਸੁਣੀਏ?
ਨਾ ਨਾ।
ਮੈਂ ਕਿਹਾ ਹੈਂ, ਕਹਿੰਦੀ ਮੇਰੀ ਤਾਂ ਰੱਬ ਨੇ ਸੁਣ ਲਈ।
ਹਾਂ, ਆਪਾਂ ਕੀ ਕੁਛ ਦੇਣਾ।
ਮੈਂ ਕਿਹਾ ਬਾਬਾ ਗੁਰੂ ਬੰਨੇ ਹੱਥ, ਜਿਹੇ ਜੀ ਤੇਰੀ ਰੱਬ ਨੇ ਸੁਣੀ ਹੈ ਨਾ, ਕਾਹਨੂੰ ਸੁਣੇ? ਮੈਂ ਕਿਹਾ ਇਹੋ ਜੀ ਰੱਬ ਨੂੰ।
ਹੂੰ।
ਹਾਂ, ਲੋਕਾਂ ਦੇ ਬੰਦੇ ਮਾਰ ਕੇ ਘਰ ਸਾਹਮਣਾ, ਇਹ ਸੁਣੀ ਹੈ ਤੇਰੀ ਮੈਂ ਕਿਹਾ ਰੱਬ ਨੇ।
ਹਾਂ, ਪਾਪਣ ਹੈ ਇਹ।
ਹਾਂ, ਪਾਪਣ।
ਕੋਈ ਨਾ, ਹੁਣ ਜ਼ਿਆਦਾ ਕੁਛ ਕਰਦੀ ਐ, ਇੱਥੇ ਹੀ ਭਰਨਾ ਪਊਗਾ, ਨਰਕ ਸਵਰਗ ਤਾਂ ਇੱਥੇ ਹੀ ਹੈ।
ਹਾਂ। ਚੱਲ ਵਧੀਆ ਆ ਰਹੀ ਆ ਜਾਦੇ।
ਚੱਲ ਮੰਮੀ, ਮੈਂ ਘੁੱਟ ਕੇ ਚਾਹ ਬਣਾਉਣੀ ਹੈ ਤੇਰੇ ਵਾਸਤੇ।
ਹਾਂ, ਚਾਹ ਕਰ ਲੈ ਤੂੰ ਘੁੱਟ ਕੁ ਤੇ ਬਸ ਤੂੰ ਹੁਣ ਇਹਦਾ ਧਿਆਨ ਰੱਖੀ। ਮੈਂ ਤਾਂ ਆਈ ਆਈ ਸੀ ਤੇ ਮੈਨੂੰ ਮਿੰਟ ਮਿੰਟ ਤੇ ਖਬਰ ਦਿੰਦੀ ਰਹੀ।
ਹਾਂ ਹਾਂ, ਕੋਈ ਗੱਲ ਨੀ ਮੰਮੀ, ਫਿਕਰ ਨਾ ਕਰ, ਮੈਂ ਚਾਹ ਬਣਾ ਕੇ ਲਿਆਉਣੀ।
ਹਾਂ। ਹਾਂ ਹਾਂ, ਚੰਗਾ, ਛੇਤੀ ਕਰ ਦੇ, ਮੈਂ ਜਾਣਾ ਹੈ।
ਹਮ, ਚੰਗਾ ਚੰਗਾ।
ਚੱਲ ਵਧੀਆ, ਉਹਦੇ ਕੋਲੇ ਵੀ ਜਾਊਂਗੀ ਦੁਬਾਰੇ, ਪਾਲੀ ਕੋਲੇ ਕਹੂੰਗੀ ਭਾਈ ਦਵਾਈ ਵਧੀਆ ਜੀ ਕਰ ਜਿਹੜੀ ਨਾਲ ਦੀ ਨਾਲ ਪਾਰ ਬੋਲੇ ਇਹ, ਮੇਰੀ ਧੀ ਇੱਥੇ ਰਾਜ ਕਰੇ।
ਕੀ ਕਰਦੀ ਆਂ ਬੁਲਬੁਲ?
ਕੁਛ ਨੀ, ਚਾਹ ਬਣਾ ਰਹੀ ਆ।
ਚਾਹ? ਹਾਂ, ਹੁਣੇ ਤਾਂ ਬਣਾ ਕੇ ਹਟੇ ਸੀ ਚਾਹ, ਹੁਣ ਕਿਹਦੇ ਵਾਸਤੇ ਬਣਾਉਣੀ ਆ?
ਉਹ ਮੰਮੀ ਆਈ ਬੈਠੀ ਆ, ਉਹਨਾਂ ਵਾਸਤੇ ਚਾਹ ਬਣਾ ਰਹੀ ਸੀ ਮੈਂ।
ਅੱਛਾ, ਮਾਸੀ ਜੀ ਆਏ ਹੋਏ ਨੇ?
ਹਾਂ।
ਕਿਵੇਂ ਆਏ ਸੀ?
ਕਿਉਂ ਆ ਨਹੀਂ ਸਕਦੇ ਇਸ ਘਰ 'ਚ?
ਨਹੀਂ ਨਹੀਂ, ਆ।
ਕਿਵੇਂ ਆਈ ਸੀ ਦਾ ਕੀ ਮਤਲਬ ਹੈ?
ਓਹੋ, ਮੈਂ ਤਾਂ ਵੈਸੇ ਹੀ ਪੁੱਛਿਆ, ਮੈਂ ਕਿਹਾ ਕੋਈ ਕੰਮ ਆਏ ਸੀ, ਆ ਤਾਂ ਸਕਦੇ ਹੋ, ਮੈਨੂੰ ਵੀ ਪਤਾ।
ਕਾਹਨੂੰ, ਉਹ ਤਾਂ ਲਾਡੀ ਦਾ ਪਤਾ ਲੈਣ ਆਏ ਸੀਗੇ, ਬਿਮਾਰ ਨਹੀਂ ਹੋ ਰਿਹਾ ਉਹ ਜ਼ਿਆਦਾ।
ਹੂੰ, ਚਲ ਵਧੀਆ, ਪਤਾ ਲੈ ਗਏ ਹਨਾ ਆ ਕੇ।
ਹਾਂ, ਹੁਣ ਤੇਰੇ ਘਰ ਦੇ ਤਾਂ ਆਉਂਦੇ ਨਹੀਂ ਹੈਗੇ, ਮੇਰੇ ਘਰ ਦੇ ਨੂੰ ਤਾਂ ਫਿਕਰ ਹੈਗੀ ਹੈ।
ਚਲ ਵਧੀਆ, ਤੇਰੇ ਘਰਦਿਆਂ ਨੂੰ ਫਿਕਰ ਹੈਗੀ ਆ। ਮੇਰੇ ਘਰਦਿਆਂ ਨੂੰ ਤਾਂ ਤੇਰੇ ਘਰਦਿਆਂ ਨਾਲੋਂ ਵੀ ਜ਼ਿਆਦਾ ਫਿਕਰ ਆ। ਉਹ ਤਾਂ ਕਹਿੰਦੇ ਸੀ ਅਸੀਂ ਨਾ ਸਾਰੇ ਜਾਣੇ ਇਕੱਠੇ ਹੋ ਕੇ ਆਵਾਂਗੇ, ਜਿੱਦੇ ਆਏ ਨਾ ਸਾਰੇ ਆਉਣਗੇ ਉਹ।
ਉਦੋਂ ਤੱਕ ਤਾਂ ਲਾਡੀ ਠੀਕ ਵੀ ਹੋ ਜਾਊਗਾ, ਪਤਾ ਨਹੀਂ ਕਦੋਂ ਆਉਣਗੇ। ਨਾਲੇ ਕੀ ਮਤਲਬ ਇਸ ਗੱਲ ਦਾ ਮੈਨੂੰ ਸਮਝ ਨਹੀਂ ਆਈ ਵੀ ਇਕੱਠੇ ਹੋ ਕੇ ਪਤਾ ਲੈਣ ਆਉਣਗੇ।
ਲੈ, ਸਮਝਾਉਣਾ ਚਾਹੁੰਦੀ ਵੀ ਨਹੀਂ ਮੈਂ, ਉਹਦਾ ਜਿੱਦੇ ਆ ਗਈ ਨਾ ਤੈਨੂੰ ਆਪੇ ਸਮਝ ਲੱਗ ਜੂਗੀ ਸਾਰੀਆਂ ਗੱਲਾਂ ਦੀ, ਤਾਂ ਕਰਕੇ। ਚੱਲ ਕੋਈ ਗੱਲ ਨਹੀਂ, ਮੈਂ ਚਾਹ ਬਣਾ ਦਿੰਨੀ ਆ।
ਨਹੀਂ ਨਹੀਂ, ਮੈਂ ਆਪੇ ਬਣਾ ਦਾਂਗੀ।
ਚੱਲ ਕੋਈ ਗੱਲ ਨਹੀਂ, ਮੈਂ ਮਾਸੀ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਇਆ ਮੈਂ, ਆਖਣਗੇ ਬੁਲਾਇਆ ਨਹੀਂ।
ਹਾਂ ਹਾਂ, ਜਾਇਆ ਕੋਈ ਨਾ।
ਠੀਕ ਹੈ।
ਕਿਹੜੀ ਗੱਲਾਂ ਕਰਦੀ ਹੈ ਇਹ ਵੀ ਜਿੱਦੇ ਮੇਰੇ ਘਰ ਦੇ ਆਏ ਤਾਂ ਇਕੱਠੇ ਹੀ ਆਉਣਗੇ ਪਤਾ ਲੈਣ। ਪਤਾ ਨਹੀਂ ਕੀ ਚੱਲਦਾ ਰਹਿੰਦਾ ਦਿਮਾਗ 'ਚ ਇਹਦੇ। ਚੱਲ ਮੈਂ ਕੀ ਲੈਣਾ, ਚਾਹ ਬਣਾਵਾਂ।
ਓਏ ਆ ਜਾ ਆ ਜਾ ਚਾਚਾ।
ਤੈਨੂੰ ਤਾਂ ਚਾਅ ਹੀ ਬੜਾ ਚੜ ਗਿਆ।
ਚਾਅ ਤਾਂ ਚੜਨਾ ਚਾਚਾ, ਕਿਹੜੇ ਵੇਲਿਆਂ ਦੇ ਫਿਰਦੇ ਸੀ।
ਹੋ ਹੋ ਹੋ।
ਇੱਕ ਵਾਰੀ ਤਾਂ ਆਸਾਂ ਤੇ ਪਾਣੀ ਫਿਰ ਗਿਆ ਸੀ ਜਦੋਂ ਸਾਰਾ ਕੁਝ ਹੀ ਜਾ ਵੜਿਆ ਸੀ ਹੱਥੋਂ।
ਹੋਰ ਮੇਰੇ ਤਾਂ ਬੋਝ ਲਹਿ ਗਿਆ ਦਿਮਾਗ ਤੋਂ।
ਹੁਣ ਮਾੜੀ ਜੀ ਆਸ ਦੀ ਕਿਰਨ ਜਾਗੀ ਆ।
ਕੁੜੇ ਕੇਰਾਂ ਇੱਕ ਵਾਰ ਮੇਰੇ ਨਾਲ ਆਹੀ ਕੁਛ ਹੋਇਆ ਸੀ। ਅਸੀਂ ਬਾਗੇ ਵਿਆਹ ਤੇ ਵਿਆਹ ਵੀ ਇਹੋ ਜਿਹਾ ਗਏ ਹੈ, ਉੱਥੇ ਜਾ ਕੇ ਇੰਨਾ ਬੁਰਾ ਹਾਲ ਹੋਇਆ ਮੇਰਾ, ਐਂ ਜਿਵੇਂ ਤੂੰ ਸਿਰ ਬੰਨੀ ਪਈ ਐ। ਵਿਆਹ ਤਾਂ ਮੈਂ ਦੇਖਿਆ ਹੀ ਨਹੀਂ ਚੱਜ ਨਾਲ, ਐਂ ਸਿਰੀ ਬੰਨ ਕੇ ਰੱਖਿਆ ਵਿਆਹ 'ਚ।
ਚਾਚੀ ਆਏਂ ਆ, ਦੂਰ ਦਾ ਸਫ਼ਰ ਹੁੰਦਾ ਹੀ ਨਹੀਂਗਾ।
ਹੋਰ ਪੜੀਏ।
ਮੈਨੂੰ ਤਾਂ ਆਪ ਨੂੰ ਘਬਰਾਹਟ ਜਿਹੀ ਹੁੰਦੀ, ਚੱਕਰ ਆਈ ਜਾਂਦੇ ਆ।
ਹਰਪ੍ਰੀਤ,
ਕਾਲਾ ਨਹੀਂ ਲੱਗਦਾ।
ਹਾਂ ਚਾਚੀ।
ਆ ਜਾ ਆ ਜਾ ਚਾਚਾ। ਕੀ ਹੋ ਗਿਆ, ਸਿਰ ਬੰਨੀ ਪਈਆਂ?
ਕੁਝ ਨਹੀਂ ਜੀ, ਘਬਰਾਹਟ। ਸਤਿ ਸ਼੍ਰੀ ਅਕਾਲ ਚਾਚੀ।
ਘੇਰ ਜੀ ਚੜੀ ਪਈ ਆ ਕਹਿੰਦੀ।
ਸਤਿ ਸ੍ਰੀ ਅਕਾਲ। ਓਹੋ, ਉਹ ਹੁਣ ਵੀ ਤੁਹਾਨੂੰ ਘੇਰਾ ਚੜਦੀਆਂ, ਹੁਣ ਤਾਂ ਸਮਾਂ ਦੀ ਘੇਰਾ ਥੋੜੀਆਂ ਹਟ ਜਾਣੀਆਂ ਚਾਹੀਦੀਆਂ।
ਹਟ ਜਾਣੀਆਂ ਚਾਹੀਦੀਆਂ ਨੇ।
ਲੈ ਦੇ ਦੇ ਖੁਸ਼ਖਬਰੀ ਭਾਈ।
ਆਹ ਦੇਖ ਚਾਚੀ, ਸਾਰੇ ਸਬੂਤ ਮਿਲ ਗਏ ਸਾਨੂੰ।
ਲੈ ਫੜ ਲੋ।
ਸੱਚੀ?
ਤੇ ਹੋਰ।
ਕਿੱਥੋਂ ਮਿਲ ਗਏ ਚਾਚਾ ਇਹ?
ਬਸ ਇਹ ਨਾ ਪੁੱਛ ਪੁੱਤ ਵੀ ਕਿੱਥੋਂ ਮਿਲੇ ਕਿਵੇਂ ਨਹੀਂ।
ਹਾਏ ਹਾਏ,
ਕਹਿੰਦੇ ਹੁੰਦੇ ਨਾ ਸੱਚੇ ਬੰਦੇ ਦੇ ਨਾਲ ਰੱਬ ਹੁੰਦਾ ਹੈ। ਬਸ ਅੱਜ ਉਹ ਗੱਲ ਸਾਬਤ ਹੋਈ ਹੈ, ਆਪਾਂ ਸੱਚੇ ਸੀ ਤਾਂ ਆਪਾਂ ਨੂੰ ਸੱਚੇ ਸਬੂਤ ਮਿਲ ਗਏ।
ਸਹੀ ਗੱਲ ਆਈ ਤੁਹਾਡੀ।
ਹੂੰ।
ਹੈ, ਇਹ ਤਾਂ ਬਾਹਲਾ ਵਧੀਆ ਹੋਇਆ। ਕਿਵੇਂ ਪਤਾ ਲੱਗਿਆ ਫਿਰ ਤੁਹਾਨੂੰ?
ਉਹ ਬਥੇਰੀ ਭਕਾਈ ਕਰੀ ਚਾਚੀ, ਉਹਦਾ ਕਿਤੇ ਕੁਦਰਤੀ ਉਹ ਕਹਿੰਦੇ ਹੁੰਦੇ ਆ ਨਾ, ਜਦੋਂ ਰੱਬ ਬੌੜਦਾ ਤਾਂ ਫਰਿਸ਼ਤਾ ਬਣ ਕੇ ਹੀ ਬੌੜਦਾ ਹੁੰਦਾ। ਜਿਹੜੀ ਗੱਡੀ ਨੂੰ ਅਸੀਂ ਹੱਥ ਦਿੱਤਾ, ਉਹੀ ਗੱਡੀ ਵੇਖ ਲਾ, ਉਹ ਸਾਵੀਂ ਗੱਡੀ ਨਿਕਲਿਆ ਤੇ ਉਹਦੀ ਮਗਰਲੀ ਸੀਟ 'ਚ ਹੀ ਪਾਏ ਪਏ ਇਹ।
ਅਸੀਂ
ਹੈਂ?
ਕਿਤੇ ਨਾ ਇਹ ਗੱਲ ਕੀ ਹੋਈ ਸੀ ਵੀ ਪਹਿਲਾਂ ਤਾਂ ਅਸੀਂ ਬਠਿੰਡੇ ਗਏ, ਬਠਿੰਡੇ ਸਾਰੇ ਕਿਤੇ ਜਿੱਥੇ ਕਿਤੇ ਸਾਰੇ ਅਸੀਂ ਦੇਖ ਆਏ। ਫਿਰ ਭੁੱਚੋ ਵਗ ਗਏ, ਭੁੱਚੋ ਵੀ ਸਾਰੇ ਕਿਤੇ ਦੇਖਭਾਲ ਕਰੇ, ਸਾਨੂੰ ਕਿਤੇ ਕੁਛ ਨਹੀਂ ਲੱਭਿਆ। ਤੇ ਫਿਰ ਭਾਈ ਅਸੀਂ ਕੀ ਕੀਤਾ ਤੇ ਗਡਾਊਨਾਂ 'ਚ ਵਗ ਗਏ। ਕਾਲੇ ਨੇ ਪੁੱਛਿਆ, ਕਹਿੰਦਾ ਵੀ ਐਂ ਕਰਕੇ ਭਾਈ ਜਿਹੜੇ ਖਰਾਬ ਖਰੂਬ ਗੱਡੀਆਂ ਹੁੰਦੀਆਂ ਜਾਂ ਚੱਕੀਆਂ ਲੋਨ ਵਾਲੀਆਂ, ਕਈ ਵਾਰੀ ਹੋ ਸਕਦਾ ਵੀ ਕੋਈ ਗੱਡੀ ਲੋਨ ਦੇ ਵਿੱਚ ਅਗਲਾ ਹੋਵੇ ਤੇ ਗੱਡੀ ਚੱਕ ਕੇ ਲਿਆ ਕੇ ਉੱਥੇ ਰੱਖੀ ਹੋਵੇ, ਹੁਣ ਕਿਤੋਂ ਤਾਂ ਮਿਲਿਆ ਗੱਡੀ।
ਹਾਂ।
ਤੇ ਉਹ ਭਾਈ ਜਦੋਂ ਅਸੀਂ ਸਾਰੇ ਕਿਤੇ ਦੇਖਿਆ ਉੱਥੇ ਤੇ ਨਾ ਵੀ ਅਸਾਂ ਜਿਹੜੇ ਗਡਾਊਨ ਦੇਖ ਆਏ, ਕਿਤੋਂ ਕੁਛ ਨਾ ਮਿਲੇ, ਕਿਸੇ ਨੇ ਸਾਨੂੰ ਉਹ ਨਾ ਕੀਤਾ। ਅੱਛਾ ਅੰਦਰ ਸਾਨੂੰ ਜਾਣ ਨਾ ਦਿੱਤਾ। ਫਿਰ ਅਸੀਂ ਦੋਨੇ ਆ ਇਹ ਪਤਾ ਨਹੀਂ ਕਿਵੇਂ ਵਿਰਲਾ ਮੁਰਲਾ ਵੀ ਸਾਰੇ ਕਿਤੇ ਦੇਖ ਆਇਆ ਕਾਲਾ। ਤੇ ਮੈਂ ਇਹ ਮੈਨੂੰ ਲੱਗਦਾ ਭਾਈ ਐ ਰੱਖਣ ਵਾਲੀ ਚੀਜ਼ ਨਹੀਂ ਹੈਗੀ, ਹੁਣ ਨਹੀਂ ਐ ਰੱਖਦੇ, ਪਹਿਲਾਂ ਬਥੇਰਾ ਹੀ ਰੱਖਦਾ ਚੱਲ ਕਰ ਲੈ। ਫਿਰ ਅਸੀਂ ਆ ਕੇ ਅੱਕ ਕੇ ਤੇ ਸੜਕ ਤੇ ਖੜ ਗਏ। ਫਿਰ ਐ ਸੋਚਦਾ ਬਸ ਵੀ ਚੱਲ ਕੋਈ ਨਹੀਂ ਹੁਣ ਭਾਈ ਕਾਲੇ ਮਹਾ ਪਿੰਡ ਹੀ ਚੱਲਦੇ ਆ, ਹੁਣ ਜਦੋਂ ਨਹੀਂ ਮਿਲਦਾ ਕੁਛ ਤਾਂ ਹੁਣ ਕੀ ਕਰ ਸਕਦੇ ਆ।
ਅੱਛਾ।
ਉਹ ਕੁਦਰਤੀ ਰੱਬ ਜਿਵੇਂ ਬੌੜਦਾ ਹੁੰਦਾ।
ਹੂੰ।
ਤੇ ਮੈਂ ਕਿਹਾ ਯਾਰ ਹੁਣ ਜਾਈਏ ਕਾਹਦੇ ਨਾ, ਇੱਥੇ ਕੋਈ ਬੱਸ ਆਉਂਦੀ ਹੈ ਨਾ ਮੋਟਰਸਾਈਕਲ ਨਾ ਕਾਰ ਨਾ ਕੋਈ ਚੀਜ਼ ਹੈ।
ਹੂੰ।
ਤੇ ਉਹ ਗੱਡੀ ਆਈ ਜਾਵੇ, ਇਹਨੇ ਹੱਥ ਦੇਤਾ ਕਾਲੇ ਨੂੰ, ਤੇ ਹੱਥ ਦੇਤਾ ਕਾਲੇ ਨੂੰ ਤੇ ਮੈਂ ਧਿਆਨ ਦਿੱਤਾ, ਕਹਿੰਦਾ ਵੀ ਐਂ ਕਰਕੇ ਨਾ ਮੂਹਰੇ ਦੇਖ ਗੱਡੀ, ਤੇ ਮੂਹਰੇ ਮੈਂ ਗੱਡੀ ਦੇ ਦੇਖਿਆ ਤਾਂ ਉਹੀ ਬਾਲ ਜਿਹੜੀ ਮੈਂ ਉਹ ਪਹਿਲਾਂ ਦੇਖੀ ਸੀ,
ਅੱਛਾ।
ਉਹੀ ਬਾਲ। ਅਸੀਂ ਜਾ ਕੇ ਗੱਡੀ ਦੇ ਵਿੱਚ ਬੈਠ ਗਏ।
ਉਹ ਤੋਂ ਅਸੀਂ ਪੁੱਛ ਗਿੱਛ ਕਰਨ ਲੱਗ ਗਏ ਗਾਹਾਂ ਚਾਚੀ, ਉਹ ਬੰਦਾ ਕਹਿੰਦਾ ਮੇਰਾ ਤਾਂ ਡਰਾਈਵਰ ਰੱਖਿਆ ਹੋਇਆ ਸੀ ਗੱਡੀ ਤੇ।
ਹਾਂ।
ਕਹਿੰਦਾ ਉਹ ਠੱਗੀ ਠੋਰੀ ਕਰਦਾ ਸੀ, ਗਲਤ ਮਲਤ ਕੰਮ ਕਰਦਾ ਸੀ। ਕਹਿੰਦਾ ਉਹਨੂੰ ਮੈਂ ਦਿੱਤਾ ਹਟਾ, ਮੈਂ ਤਾਂ ਮਹੀਨੇ ਤੋਂ ਗੱਡੀ ਅੱਜ ਕੱਢੀ ਆ, ਕਹਿੰਦਾ ਘਰੋਂ ਧਵਾਉਣ ਜਾਂਦਾ ਸੀ।
ਉਹ ਕਿਤੇ ਗੱਡੀ ਉਹ ਘਰੇ ਹੀ ਲਈ ਬੈਠਾ ਸੀ। ਸ਼ੁਕਰ ਕਰੋ ਇਹ ਤਾਂ ਆਪਾਂ ਨੂੰ ਆਪਣੇ ਹੱਥ ਚੀਜ਼ ਲੱਗਣੀ ਸੀ।
ਓਹੋ।
ਅੱਛਾ ਤੂੰ ਐਂ ਦੇਖ ਵੀ ਬੰਦੇ ਨੇ ਯਾਰ ਮਹੀਨਾ ਗੱਡੀ ਘਰੇ ਖੜੀ ਰਹੀ, ਕੋਈ ਚੈੱਕ ਹੀ ਨਹੀਂ ਕੀਤਾ, ਕੁਛ ਖੋਲ ਕੇ ਨਹੀਂ ਦੇਖਿਆ ਲਵਾ ਮਗਰ ਉਸ ਚੀਜ਼ ਦਾ।
ਉਹ ਫਿਰ ਚਾਚਾ ਪਤਾ ਕੀ ਸਿਸਟਮ ਹੁੰਦਾ ਵੀ ਜਿਵੇਂ ਹੁਣ ਆਪਾਂ ਬੰਦਾ ਹਟ ਗਿਆ, ਆਪ ਬੰਦਾ ਜੇ ਉਲਝਿਆ ਹੋਊ ਕੰਮ 'ਚ ਤਾਂ ਹੀ ਤਾਂ ਉਹਨੇ ਡਰਾਈਵਰ ਰੱਖਿਆ ਸੀ।
ਹਾਂ, ਇਹ ਵੀ ਗੱਲ ਠੀਕ।
ਹੈ।
ਆਪ ਬਥੇਰੇ ਬਿਜੀ ਹੁੰਦੇ ਨੇ ਭਾਈ।
ਉਹ ਵੀ ਅੱਜ ਐਤਵਾਰ ਸੀ, ਅੱਜ ਐਤਵਾਰ ਸੀ ਤਾਂ ਕਰਕੇ ਉਹਨੇ ਆਖਿਆ ਵਿਹਲਾ ਹੋਊ ਅਗਲਾ।
ਹਾਂ।
ਉਹ ਕਹਿੰਦਾ ਮੈਂ ਡਿਊਟੀ ਕਰਦਾ, ਉਹ ਕਹਿੰਦਾ ਐ ਮੈਂ ਤਾਂ ਗੱਡੀ ਧਵਾਉਣ ਜਾਂਦਾ ਸੀ।
ਹਾਂ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਤੁਸੀਂ ਕਿਵੇਂ ਰਹਿੰਦੇ?
ਠੀਕ ਹੈ ਮੈਂ ਤਾਂ, ਤੂੰ ਦੱਸ।
ਹਾਂ, ਮੈਂ ਵੀ ਠੀਕ ਆ। ਉਹ ਬਸ ਮੈਂ ਵੀ ਰਸੋਈ 'ਚ ਕੰਮ ਜਿਹਾ ਕਰੀ ਜਾਂਦੀ ਸੀ, ਮੈਨੂੰ ਤਾਂ ਬੁਲਬੁਲ ਨੇ ਦੱਸਿਆ, ਕਹਿੰਦੇ ਮੰਮੀ ਆਏ ਹੋਏ ਆ।
ਅੱਛਾ, ਹੋਰ ਕੁੜੀਆਂ ਠੀਕ ਹੈ?
ਹਾਂ ਹਾਂ, ਠੀਕ ਨੇ, ਵਧੀਆ।
ਹੋਰ ਤੇਰੇ ਪੇਕਿਆਂ ਕੰਨੀ ਸਾਰੇ ਠੀਕ ਹੈ?
ਹਾਂ, ਪੇਕੇ ਕੰਨੀ ਵੀ ਸਾਰੇ ਠੀਕ ਆ, ਵਧੀਆ।
ਚੱਲ ਵਧੀਆ, ਠੀਕ ਹੋਣਾ ਚਾਹੀਦਾ।
ਤੁਸੀਂ ਕਿਵੇਂ ਉਹਦੇ ਵੀ ਗੇੜਾ ਮਾਰ ਕੇ ਗਏ ਸੀ, ਅੱਜ ਵੀ?
ਮੈਂ ਆਖਿਆ ਚੱਲ ਮੈਂ ਕਿਹਾ ਮੈਂ ਲਾਡੀ ਦਾ ਪਤਾ ਲੈ ਆਵਾਂ ਵੀ ਕਿਵੇਂ ਆ ਕਿਵੇਂ ਨਾ ਹੁਣ।
ਹਾਂ ਹਾਂ, ਚਲੋ। ਚਲੋ, ਹੱਕ ਬਣਦਾ ਤੁਹਾਡਾ ਪਤਾ ਲੈਣ ਦਾ, ਆਉਣਾ ਚਾਹੀਦਾ ਤੁਹਾਨੂੰ।
ਹੋਰ ਪੁੱਤ, ਤਾਂ ਹੀ ਮੈਂ ਆਖਿਆ ਸੋਚਿਆ ਚੱਲ ਮੈਂ ਕਿਹਾ ਕੰਮ ਤਾਂ ਮੁੱਕਦੇ ਹੀ ਨਹੀਂ, ਅੱਜ ਮੈਂ ਵਿਹਲੀ ਹੀ ਸੀ ਘਰੇ, ਮੈਂ ਕਿਹਾ ਭੱਜ ਕੇ ਮੈਂ ਜਾ ਕੇ ਆਉਣੀ ਆ।
ਅੱਛਾ। ਚਲੋ ਵਧੀਆ ਕੀਤਾ।
ਨਾਲੇ ਭਾਈ ਮਨਿੰਦਰ, ਮੈਂ ਤੈਨੂੰ ਇੱਕ ਗੱਲ ਕਹਿਣੀ ਆ।
ਹਾਂਜੀ।
ਹੁਣ ਮਾੜਾ ਮੋਟਾ ਤੂੰ ਵੀ ਡੱਕਾ ਤੋੜ ਲਿਆ ਕਰ, ਸਾਰਾ ਕੰਮ ਤੂੰ ਬੁਲਬੁਲ ਤੇ ਸਿੱਟੀ ਰੱਖਦੀ ਐ।
ਕਿਉਂ? ਲੈ, ਘਰ ਦੇ ਕੰਮ ਤਾਂ ਜਨਾਨੀ ਦਾ ਹੱਕ ਹੁੰਦੇ ਤੇ ਕਰਨੇ ਪੈਂਦੇ ਨੇ।
ਤੇ ਤੂੰ ਵੀ ਤਾਂ ਇਸ ਘਰ ਦੀ ਜਨਾਨੀ ਐ, ਤੂੰ ਕਿਹੜਾ ਕਿਤੇ ਬਾਹਰੋਂ ਆਈ ਹੋਈ ਐ?
ਚਲ ਕੋਈ ਗੱਲ ਨਹੀਂ, ਜਦੋਂ ਇਹ ਵਿਆਹ ਕੇ ਆਈ ਸੀ ਉਦੋਂ ਸਾਲ ਮੈਂ ਹੀ ਕੰਮ ਕੀਤਾ ਕੱਲੀ ਨੇ, ਉਦੋਂ ਇਹਨੇ ਬਹਿ ਕੇ ਖਾਧੀਆਂ। ਹੁਣ ਇਹ ਕੰਮ ਕਰਦੀ ਆ, ਮੈਂ ਬਹਿ ਕੇ ਖਾ ਲੈਨੀ ਆ, ਕੰਮ ਤਾਂ ਬਰਾਬਰ ਹੀ ਆ।
ਲੈ ਕੀ
ਉਦੋਂ ਤਾਂ ਤੁਸੀਂ ਇਹਨੂੰ ਸਮਝਾਇਆ ਨਹੀਂ ਭਈ ਵੀ ਮਨਿੰਦਰ ਕੰਮ ਕਰਦੀ ਆ, ਤੂੰ ਵੀ ਨਾਲ ਕੰਮ ਕਰਿਆ ਕਰ, ਉਹ ਤਾਂ ਕੋਈ ਆਇਆ ਨਹੀਂ ਇੱਥੇ।
ਕਿਉਂ ਨਹੀਂ ਸਮਝਾਉਂਦੇ ਸੀ? ਨਾਲੇ ਕਰਦੀ ਸੀ ਮੇਰੀ ਧੀ, ਜਮਾ ਵਿਹਲੀ ਬੈਠੀ ਨੂੰ ਤੁਸੀਂ ਕਿੱਥੋਂ ਖਾਣ ਨੂੰ ਦਿੰਦੇ ਸੀ?
ਅੱਛਾ, ਜੇ ਤੁਹਾਨੂੰ ਪਤਾ ਹੀ ਸੀ ਵੀ ਤੁਹਾਡੀ ਧੀ ਇੱਥੇ ਇੰਨੀ ਔਖੀ ਆ, ਤਾਂ ਤੁਹਾਨੂੰ ਕੀ ਲੋੜ ਸੀ ਇੱਥੇ ਆਪਦੀ ਧੀ ਦਾ ਵਿਆਹ ਕਰਨ ਦਾ? ਸੋਹਣੀ ਸੁਨੱਖੀ ਤੇਰੀ ਕੁੜੀ ਆ ਮਾਸੀ, ਹੈ ਨਾਲੇ ਤੇਰੇ ਕੋਲ ਕਿਹੜਾ ਕੁਛ ਹੈ ਨਹੀਂ ਦੇਣ ਲੈਣ ਨੂੰ, ਸਾਰਾ ਕੁਝ ਤੇਰੇ ਕੋਲ ਘਰੇ ਸੀਗਾ, ਤੇ ਤੂੰ ਕਾਹਤੋਂ ਦਹਾਜੂ ਨਾਲ ਵਿਆਹੀ?
ਮੇਰੀ ਧੀ ਨੂੰ ਤਾਂ ਬਥੇਰੇ ਰਿਸ਼ਤੇ ਆਉਂਦੇ ਸੀ ਵੱਡੇ ਵੱਡੇ, ਨਾਲੇ ਮੁਲਾਜ਼ਮਾਂ ਦੇ, ਪਰ ਤੇਰੀ ਸੱਸ ਨੇ ਨੀ ਖਹਿੜਾ ਛੱਡਿਆ ਸੀ ਅਕੇ ਸਾਨੂੰ ਵਾਰਸ ਚਾਹੀਦਾ ਘਰ ਦਾ, ਕਿਉਂਕਿ ਤੇਰੇ ਮੁੰਡਾ ਹੋਇਆ ਨਹੀਂ ਸੀ, ਕੁੜੀਆਂ ਕੁੜੀਆਂ ਹੁੰਦੀਆਂ ਸੀ ਤਾਂ ਕਰਕੇ।
ਚਲੋ ਉਹ ਤਾਂ ਮੈਂ ਮੰਨਿਆ, ਜੇ ਬਾਹਲੇ ਵੱਡੇ ਘਰਾਂ ਦੇ ਰਿਸ਼ਤੇ ਆਉਂਦੇ ਸੀ, ਨੌਕਰੀ ਲੱਗਿਆਂ ਦੇ ਰਿਸ਼ਤੇ ਆਉਂਦੇ ਸੀ, ਫਿਰ ਤੁਹਾਨੂੰ ਕੀ ਲਾਲਚ ਸੀ ਵੀ ਤੁਸੀਂ ਮੇਰੀ ਸੱਸ ਦੀਆਂ ਗੱਲਾਂ ਮੰਨ ਕੇ ਤੇ ਬੁਲਬੁਲ ਦਾ ਵਿਆਹ ਇੱਥੇ ਕਰਤਾ? ਤੁਹਾਡੇ ਢਿੱਡ 'ਚ ਵੀ ਕੋਈ ਲਾਲਚ ਹੋਊਗਾ ਹੀ, ਫੇਰ ਹੀ ਵਿਆਹ ਕੀਤਾ।
ਨਾ ਕੀ ਲਾਲਚ ਹੁੰਦਾ ਜੇ ਧੀ ਸੌਖੇ ਘਰ ਜਾਊ, ਮਾਂ ਪਿਓ ਨੂੰ ਕੀ ਲਾਲਚ ਹੁੰਦਾ? ਮੈਨੂੰ ਵੀ ਐ ਸੀ ਵੀ ਚੱਲ ਕੋਈ ਨਾ, ਸਭ ਕੁਛ ਹੈ, ਮੇਰੀ ਧੀ ਸੌਖੀ ਰਹੂਗੀ। ਮੈਨੂੰ ਕੀ ਪਤਾ ਵੀ ਤੂੰ ਪਿੱਛੋਂ ਐ ਬੈਰਨ ਬਣ ਜਾਏਂਗੀ।
ਅੱਛਾ, ਉਹ ਤਾਂ ਰੱਬ ਹੀ ਜਾਣਦਾ ਮੇਰਾ ਵੈਰੀ ਕੌਣ ਬਣਿਆ ਸੀ। ਨਾਲੇ ਆਂਟੀ, ਜੇ ਧੀ ਵਸਾਉਣੀ ਸੀ ਨਾ ਤਾਂ ਕਿਤੇ ਹੋਰ ਵੀ ਵਸਾ ਸਕਦੀ ਸੀਗੀ ਨਾ, ਜ਼ਰੂਰੀ ਸੀ ਵੀ ਜਿੱਥੇ ਪਹਿਲਾਂ ਵਿਆਹ ਹੋਇਆ ਸੀਗਾ ਮੁੰਡਾ ਤੂੰ ਉੱਥੇ ਵੀ ਵਸਾਉਣੀ ਸੀ ਧੀ? ਨਾ ਤੂੰ ਮੇਰੇ ਬਾਰੇ ਨਹੀਂ ਸੋਚਿਆ ਵੀ ਜਿਹੜੀ ਪਹਿਲਾਂ ਇਹਨਾਂ ਦੇ ਘਰੇ ਹੈਗੀ ਆ ਉਹ ਵੀ ਕਿਸ ਦੀ ਧੀ ਆ ਤੇ ਉਹਦੇ ਦਿਲ ਤੇ ਕੀ ਬੀਤੂਗੀ?
ਮੈਂ ਨਹੀਂ ਮੱਲੋ ਮੱਲੀ ਕੀਤਾ। ਜੇ ਤੇਰੀ ਸੱਸ ਨੇ ਮੇਰੀਆਂ ਮਿੰਨਤਾਂ ਕਰੀਆਂ, ਤੇਰੀ ਸੱਸ ਨਾਲ ਮੇਰੀ ਜਵਾਨ ਹੋਈ ਹੋਈ ਸੀ, ਤਾਂ ਕਰਕੇ ਮੈਂ ਰਿਸ਼ਤਾ ਕਰਿਆ। ਨਹੀਂ ਮੈਨੂੰ ਕੀ ਲੋੜ ਸੀ?
ਅੱਛਾ, ਜੇ ਜਵਾਨ ਹੋਈ ਸੀ ਤਾਂ ਪਹਿਲਾਂ ਮੇਰਾ ਰਿਸ਼ਤਾ ਨਾ ਲੈਂਦੇ, ਫਿਰ ਬੁਲਬੁਲ ਨਾਲ ਕਿਉਂ ਨਹੀਂ ਕੀਤਾ ਉਹਨਾਂ ਨੇ ਰਿਸ਼ਤਾ?
ਹਾਂ, ਇਹ ਗੱਲ ਤੂੰ ਉਹਨਾਂ ਨੂੰ ਪੁੱਛਣੀ ਸੀ, ਮੈਨੂੰ ਕੀ ਪੁੱਛਦੀ ਐ?
ਵੀ ਮੇਰਾ ਹੱਕ ਨਹੀਂ ਆਂਟੀ, ਇਹ ਤੁਹਾਡਾ ਹੱਕ ਸੀਗਾ। ਨਾਲੇ ਕੁਛ ਦਿੱਤਾ ਹੀ ਹੋਊ ਮੇਰੇ ਸੱਸ ਨੇ ਖਾਣ ਨੂੰ, ਤਾਂ ਹੀ ਕੀਤਾ ਬੁਲਬੁਲ ਦਾ ਵਿਆਹ ਇੱਥੇ ਤੁਸੀਂ।
ਹਾਂ, ਤੇਰੀ ਸੱਸ ਕੋਲੇ ਬਹੁਤ ਕੁਛ ਸੀ ਨਾ ਸਾਨੂੰ ਖਾਣ ਨੂੰ ਦੇਣ ਨੂੰ। ਕੀ ਗੱਲ, ਕਿਉਂ ਮੈਂ ਧੀ ਦਾ ਖਾਨੀ ਐ ਵੀ ਮੈਂ ਮੁੱਲ ਵੇਚੀ ਐ?
ਚਲੋ ਆਂਟੀ, ਉਹ ਤਾਂ ਮੈਨੂੰ ਪਤਾ ਨਹੀਂ ਵੀ ਮੁੱਲ ਵੇਚੀ ਆ ਕਿ ਵਿਆਹੀ ਆ, ਹੈ ਆਪਾਂ ਤਾਂ ਕੁਛ ਦੇਖਿਆ ਨਹੀਂ, ਆਪਾਂ ਤਾਂ ਸਿੱਧੀ ਘਰੇ ਆਈ ਦੇਖੀ ਆ। ਚਲੋ ਹੁਣ ਤਾਂ ਜੇ ਆਈ ਗਈ ਹੈਗੀ ਆ, ਚੱਲ ਭਈ ਕੰਮ ਵੀ ਕਰਨੇ ਪੈਣਗੇ। ਨਾਲੇ ਤੁਹਾਡੀ ਧੀ ਨੇ ਕਿੱਥੇ ਚੱਜ ਦੇ ਕੰਮ ਕੀਤੇ ਸੀ ਵੀ ਅਸੀਂ ਉਹਨੂੰ ਮਾਲਕਣ ਬਿਠਾ ਕੇ ਰੱਖੀਏ? ਨਾ ਚਾਹਾਂ ਚ ਤਾਂ ਜ਼ਹਿਰ ਪਾ ਪਾ ਦਿੰਦੀ ਸੀ ਉਹ ਸਾਨੂੰ।
ਮੇਰੀ ਧੀ ਐਡੀ ਮਾੜੀ ਵੀ ਨਹੀਂ ਸੀ ਜਿੱਡੀ ਤੁਸੀਂ ਬਣਾਤੀ। ਨਾਲੇ ਮੇਰੀ ਧੀ ਨੂੰ ਕੀ ਲੋੜ ਹੈ ਜ਼ਹਿਰ ਪਾਉਣ ਦੀ? ਆਹੋ, ਤੁਸੀਂ ਤਾਂ ਘਰੋਂ ਕੱਢਣ ਦੀ ਚਾਲ ਬਣਾਈ ਸੀ ਵੀ ਹਾਂ ਇਹ ਜ਼ਹਿਰ ਪਾਉਂਦੀ ਸੀ।
ਮੈਂ ਤਾਂ ਉਦੋਂ ਘਰੇ ਹੈ ਹੀ ਨਹੀਂ ਸੀ, ਉਦੋਂ ਪਹਿਲਾਂ ਹੀ ਤਾਂ ਤੇਰੀ ਧੀ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕਢਾਤਾ ਸੀਗਾ। ਫਿਰ ਉਹੀ ਗੱਲ ਨਾ, ਜਿਹੋ ਜਿਹਾ ਆਪਾਂ ਕਰਦੇ ਆ ਉਹੋ ਜਿਹਾ ਫਿਰ ਆਪਦੇ ਨਾਲ ਹੋ ਹੀ ਜਾਂਦਾ। ਔਰ ਰੱਬ ਉੱਪਰ ਬੈਠਾ ਦੇਖ ਹੀ ਰਿਹਾ ਵੀ ਕੌਣ ਚੰਗਾ ਕਰ ਰਿਹਾ ਤੇ ਕੌਣ ਮਾੜਾ ਕਰ ਰਿਹਾ।
ਮਨਿੰਦਰ ਦੇਖ, ਮੈਂ ਜ਼ਿਆਦਾ ਬੋਲਣਾ ਨਹੀਂ ਚਾਹੁੰਦੀ ਤੇਰੇ ਨਾਲ। ਤੂੰ ਕਹਿਣਾ ਕੀ ਚਾਹੁੰਦੀ ਐ?
ਮੈਂ ਤਾਂ ਕੁਝ ਵੀ ਨਹੀਂ ਕਹਿਣਾ ਚਾਹੁੰਦੀ। ਗੱਲ ਤੁਸੀਂ ਸ਼ੁਰੂ ਕੀਤੀ ਆ ਵੀ ਮੇਰੀ ਧੀ ਤੋਂ ਕੰਮ ਨਾ ਕਰਾਇਆ ਕਰੋ। ਦੇਖੋ ਆਂਟੀ, ਜੇ ਤਾਂ ਉਹ ਇਸ ਘਰੇ ਰਹੂਗੀ ਕੰਮ ਤਾਂ ਉਹਨੂੰ ਕਰਨਾ ਹੀ ਪਊਗਾ, ਇਹ ਤੋਂ ਤਾਂ ਮੁੱਕਰ ਨਹੀਂ ਸਕਦੀ। ਜਿੰਨਾ ਕੁ ਮੈਨੂੰ ਤੋਂ ਕੰਮ ਹੁੰਦਾ ਮੈਂ ਕਰ ਲੈਂਦੀ ਆ।
ਚਲੋ ਕੋਈ ਗੱਲ ਨਹੀਂ, ਰੱਬ ਉਹਦਾ ਨਾਲ ਹੈ, ਇੱਕ ਦਿਨ ਉਹ ਵੀ ਸਾਥ ਦੇਊਗਾ ਪ੍ਰਮਾਤਮਾ ਉਹਦਾ।
ਚਲੋ ਕਰੋ ਮਾਵਾਂ ਧੀਆਂ ਗੱਲਾਂ ਤੁਸੀਂ।
ਹਾਂ ਦੇਖਿਆ, ਭੌਂਕੀ ਜ਼ਿਆਦੀ ਲੁਤਰੋਂ ਨਹੀਂ ਚੱਲਣ ਲੱਗ ਗਈ ਇਹਦੇ ਤਾਂ।
ਕੀ ਭੌਂਕੀ ਜਾਂਦੀ ਸੀ ਇਹ? ਕਿਹਾ ਕੀ ਐ ਇਹਨੇ?
ਮੈਂ ਕੁਛ ਨਹੀਂ ਕਿਹਾ, ਮੈਂ ਇਹ ਕਿਹਾ ਵੀ ਭਾਈ ਕੰਮ ਵੰਡ ਕੇ ਕਰਿਆ ਕਰੋ ਤੁਸੀਂ, ਸਾਰਾ ਦਿਨ ਮੇਰੀ ਧੀ ਨੂੰ ਨੌਕਰਨੀ ਬਣਾਈ ਰੱਖਦੀ ਐ।
ਹਾਂ
ਲੈ ਕਹਿੰਦੀ ਵੀ ਇੱਥੇ ਧੱਕੇ ਨਾਲ ਕਿਉਂ ਕੀਤਾ ਫਲਾਨਾ, ਪਿਛਲੀਆਂ ਗੱਲਾਂ ਦੇੜਨ ਲੱਗ ਗਈ।
ਦੱਸ ਇਹਨੂੰ ਕੀ ਅੱਗ ਲੱਗੀ ਐ?
ਹਾਂ,
ਇਹਨੂੰ ਤਾਂ ਐ ਹੋ ਗਿਆ ਨਾ ਵੀ ਮੇਰਾ ਘਰ-ਬਾਰ ਸਾਰਾ ਹੁਣ ਇਹਦੇ ਹੱਥ ਆ ਗਿਆ, ਵੀ ਮੇਰੀ ਜ਼ਿੰਦਗੀ ਬਰਬਾਦ ਕਰਤੀ।
ਹੁਣ ਇਹ ਤਾਂ ਹੀ ਇਹ ਚਾਹੁੰਦੀ ਐ ਵੀ ਬੁਲਬੁਲ ਨਿਕਲ ਜੇ, ਮੇਰਾ ਹਮਲਾ ਫੈਲਾ ਹੋਵੇ।
ਆਹੋ, ਐਡੀ ਸੌਖੀ ਨਹੀਂ ਨਿਕਲਦੀ ਮੈਂ ਜਿੱਡੀ ਇਹ ਸੋਚੀ ਫਿਰਦੀ ਐ।
ਤੇ ਇਹ ਤਾਂ ਆਪਾਂ ਇਹ ਤਾਂ ਪੁੱਤ ਹੁਣ ਹੋਣ ਹੀ ਨਹੀਂ ਦੇਣਾ ਵੀ ਤੂੰ ਘਰੋਂ ਵਗ ਜਾਏਂਗੀ ਇਸ ਘਰੋਂ। ਹਾਂ
ਸਾਰਿਆਂ ਨੂੰ ਮਾਰ ਕੇ ਨਾ ਜਾਂਦੀ ਤਾਂ ਮੈਂ ਹੈ ਨਹੀਂ ਇਸ ਘਰ ਤੇ, ਤਾਂ ਰਾਜ ਮੈਂ ਹੀ ਕਰਾਂਗੀ। ਚਲ ਛੱਡ ਮੰਮੀ, ਇਹਦੇ ਮੂੰਹ ਨਾ ਲੱਗਿਆ ਕਰ, ਠੀਕ ਹੈ?
ਚੱਲ ਬਸ ਕੀ ਹੈ, ਮੈਂ ਜਾਵਾਂ ਪੁੱਤ।
ਤੂੰ ਚਾਹ ਪੀ ਤੂੰ ਆਪਣੀ, ਚਾਹ ਪੀ ਲੈ ਫਟਾਫਟ।
ਤੇ ਉਹ ਕੀ ਕਰੀ ਜਾਂਦੀ ਹੈ?
ਪਤਾ ਨਹੀਂ ਕਿੱਥੇ ਧੱਕੇ ਖਾਂਦੀ ਕਿੱਥੇ ਨਹੀਂ, ਇਹ ਨਹੀਂ ਪਤਾ ਹੈਗਾ ਹੁਣ ਵੀ ਕਿਧਰੇ ਨਿਕਲੀ ਹੋਵੇ, ਇਹ ਕਿਹੜਾ ਦੱਸ ਕੇ ਜਾਂਦੀ ਹੈ।
ਨਹੀਂ ਬਸ ਇਹਨੂੰ ਕਿੱਕਰ ਦੀ ਟੈਨਸ਼ਨ ਮਾਰੀ ਜਾਂਦੀ ਐ।
ਹਾਂ, ਮੈਨੂੰ ਤਾਂ ਲੱਗਦਾ ਉਹਦੀ ਸੋਚ ਕਰਕੇ ਨਾ ਇਹ ਬਿਮਾਰ ਹੋ ਜੂਗੀ, ਐਂ ਹੀ ਮਰ ਜਾਣਾ ਇਹਨੇ ਟੈਨਸ਼ਨ 'ਚ।
ਹਾਂ, ਮਰ ਜਾਣ ਦੇ ਬਸ, ਮੈਨੂੰ ਤਾਂ ਚਾਹ ਚੰਗੀ ਨੀ ਲੱਗਦੀ। ਚੱਲ ਚੰਗਾ ਪੁੱਤ, ਮੈਂ ਚੱਲਦੀ ਆਂ।
ਕਿਉਂ, ਵਧੀਆ ਨਹੀਂ ਬਣਾਈ ਚਾਹ?
ਬਸ ਚਾਹ ਠੀਕ ਹੀ ਹੈ, ਬਸ ਮੇਰਾ ਜੀ ਨਹੀਂ ਕਰਦਾ।
ਚੱਲ ਚੰਗਾ।
ਚੰਗਾ ਆ ਜਾ ਫਿਰ।
ਮੈਂ ਤਾਂ ਜਦੋਂ ਮੈਨੂੰ ਫਿਰ ਯਾਦ ਆਇਆ, ਮੈਂ ਕਿਹਾ ਵੀ ਉਹਨਾਂ ਨੇ ਮੈਨੂੰ ਐ ਸੀਟ ਤੋਂ ਐ ਮਾਰ ਕੇ ਤੇ ਐ ਜਦੋਂ ਮੈਂ ਉੱਠਿਆ ਸੀ ਉਦੋਂ ਮੈਂ ਐ ਜੇ ਪਿਆ ਹੋਇਆ ਸੀ ਇੱਥੋਂ ਹਨਾ। ਫਿਰ ਮੈਂ ਦੇਖਿਆ ਵੀ ਇੱਧਰਲੇ ਪਾਸੇ ਸੀਟ ਦੇ ਮਗਰਲੇ ਪਾਸੇ ਕਿਤੇ ਰੱਬ ਜਾਣੇ ਮੇਰਾ ਹੱਥ ਮੂਹਰਲੀ ਸੀਟ ਦੇ ਮਗਰਲੇ ਪਾਸੇ ਜਿਹੜੀ ਜੇਬ ਜੀ ਹੁੰਦੀ ਆ, ਉਹ 'ਚ ਪੈ ਗਿਆ। ਜਦੋਂ ਮੈਂ ਚੱਕ ਕੇ ਦੇਖਿਆ ਤੇ ਸਾਵਾਂ ਲਿਫਾਫਾ, ਜੋ ਸਾਵਾਂ ਲਿਫਾਫਾ, ਮੈਂ ਇਹਨੂੰ ਕਿਹਾ, ਮੈਂ ਕਿਹਾ ਕਾਲੇ ਆਹ ਜਦੋਂ ਐ ਗੱਲ ਕਹੀ, ਇੱਕ ਕਾਲਾ ਕਹਿੰਦਾ ਮੈਂ ਕਿਹਾ ਕਰਕੇ ਮੈਨੂੰ ਕੋਈ ਸੁੱਝੇ ਨਾ ਵੀ ਹੁਣ ਮੈਂ ਕਰਾਂ ਕੀ।
ਅੱਛਾ, ਹਾਏ ਹਾਏ, ਦੇਖ ਲੈ।
ਅਗਲੇ ਨੇ ਜੇ ਦੇਖ ਲਿਆ ਮੈਨੂੰ ਵੀ ਕੀ ਕੱਢੀ ਜਾਂਦੇ, ਕੀ ਗੱਲਬਾਤ ਆ, ਕੀ ਕਹਾਂਗੇ ਇਹਨੂੰ। ਫਿਰ ਇਹ ਕਹਿੰਦਾ ਵੀ ਬਾਈ ਸਾਨੂੰ ਤਾਂ ਤਾਰ ਦੇ ਇੱਥੇ ਅਸੀਂ ਉੱਥੋਂ ਅਸੀਂ ਉੱਤਰ ਗਏ, ਉੱਤਰ ਕੇ ਅਸੀਂ ਖੇਤਾਂ ਦੇ ਵਿੱਚ ਦੀ ਇਹਨਾਂ ਦੇ ਬਾਣ ਨੂੰ ਚੀਰਾ ਦੇ ਕੇ ਫਿਰ ਇੱਧਰ ਆਏ।
ਫੇਰ
ਸਾਡਾ ਤਾਂ ਹਜੇ ਮੋਟਰਸਾਈਕਲ ਵੀ ਉੱਥੇ ਗੋਦਾਮ 'ਚ ਖੜਾ, ਉਹ ਵੀ ਹੁਣ ਬਾਅਦ 'ਚ ਲਿਆਉਂ ਚੱਕ ਕੇ।
ਹਾਂ, ਤੇਲ ਮੁੱਕ ਗਿਆ ਉੱਥੇ, ਤੇਲ ਮੁੱਕ ਗਿਆ। ਉਹੀ ਗੱਲ ਵੀ ਜਦੋਂ ਐਂ ਹੁੰਦਾ ਜਦੋਂ ਸਾਰੇ ਪਾਸੇ।
ਉਹ ਬਸ ਉਹੀ ਬਹਾਨਾ ਬਹਾਨਾ ਹੀ ਚਾਚਾ, ਜੇ ਆਪਦੇ
ਚੱਲ ਕੋਈ ਨਾ,
ਹਾਂ
ਸਾਧਨ ਤੇ ਤੁਰੇ ਫਿਰਦੇ ਫਿਰ ਕਿੱਥੋਂ ਮਿਲਦਾ ਹੀ ਕੁਛ ਹੈ।
ਹਾਂ
ਮੇਰੀ ਗੱਲ ਸੁਣੋ, ਹੁੰਦਾ ਤਾਂ ਚੰਗਿਆਂ ਨਾਲ ਚੰਗਾ ਹੀ ਹੈ, ਰੱਬ ਵੀ ਸਾਰਾ ਕੁਝ ਦੇਖ ਹੀ ਰਿਹਾ।
ਹਾਂ,
ਨਾਲੇ ਇੰਨਾ ਵੀ ਸ਼ੁਕਰ ਕਰੋ ਚਾਚਾ ਜੀ, ਉਹਨੇ ਹੱਥ ਨਹੀਂ ਮਾਰਿਆ, ਉਹ ਤਾਂ ਉਹ ਸਮਝ ਕੇ ਕਾਗਜ਼ ਪੱਤਰ ਸੁੱਟਦਾ ਹੁੰਦਾ।
ਠੀਕ ਹੈ।
ਸਿੱਟ ਦਿੰਦਾ, ਕੁਝ ਵੀ ਹੋ ਸਕਦਾ ਸੀ ਪੁੱਤ।
ਹਾਂ।
ਇਹ ਤਾਂ ਸ਼ੁਕਰ ਕਰੋ ਆਪਣੇ ਹੱਥ ਲੱਗ ਗਏ।
ਹੋਰ।
ਇਹ ਤਾਂ ਬਸ ਉਹ ਰੱਬ ਸੱਚੇ ਦੀ ਮੈਂ ਤਾਂ ਇਹੀ ਦੁਆ ਕਰਦਾ ਵੀ ਹੇ ਪ੍ਰਮਾਤਮਾ, ਤੂੰ ਸੱਚਾ ਸੱਚੇ ਬੰਦਿਆਂ ਨਾਲ ਹਮੇਸ਼ਾ ਰਹਿ ਹੈ। ਜੇ ਆਪਾਂ ਸੱਚੇ ਸੀ ਨਾ ਕਾਲੇ, ਤਾਈਓ ਸਬੂਤ ਆਪਣੇ ਹੱਥ ਲੱਗ ਗਏ ਦੁਬਾਰਾ।
ਹਾਂ, ਇਹ ਤਾਂ ਹੈਗਾ ਹੀ ਆ ਚਾਚਾ ਯਾਰ ਹੈ।
ਹਾਂ, ਠੀਕ ਹੈ।
ਜੇ ਆਪਾਂ ਗਲਤ ਹੁੰਦੇ, ਆਪਾਂ ਬੇਈਮਾਨ ਹੁੰਦੇ, ਫਿਰ ਆਪਾਂ ਆਪਣੀ ਬਾਂਹ ਕਿਉਂ ਫੜਦਾ ਹੈ?
ਫੇਰ ਮੇਰੀ ਗੱਲ ਸੁਣ, ਇਹ ਰੱਬ ਨੇ ਹੀ ਮੈਥੋਂ ਉੱਥੇ ਗਵਾਏ, ਕਿਉਂਕਿ ਮੈਂ ਉਹਨੂੰ ਪਤਾ ਸੀ ਵੀ ਇਹ ਬੇਈਮਾਨ ਬੰਦਿਆਂ ਦੇ ਵਿੱਚ ਚੱਲਿਆ, ਇਹਨੂੰ ਕਿਡਨੈਪ ਕਰਕੇ ਲੈ ਕੇ ਚੱਲਿਆ, ਵੀ ਜੇ ਆਹ ਸਬੂਤ ਉਹਨਾਂ ਦੇ ਕੋਲ ਚਲੇ ਗਏ, ਉਹਨਾਂ ਨੇ ਤਾਂ ਦੇਣੇ ਨਹੀਂ, ਨਾਲੇ ਅਗਲੇ ਮੈਨੂੰ ਮਾਰ ਦਿੰਦੇ। ਉਹਨਾਂ ਦਾ ਕੀ ਸੀ ਅਗਲੇ ਸਬੂਤ ਲੈ ਕੇ ਉਹ ਉਹਨਾਂ ਨੇ ਕਿਹੜਾ ਕੋਈ ਮੇਰਾ ਨਾਮ ਤੇ ਕੱਢਣਾ ਸੀ ਕਿਸੇ ਪਾਸੇ।
ਇਹ ਤਾਂ ਹੈ। ਬਾਕੀ ਚਾਚਾ ਹੁਣ ਗੱਲ ਇਹ ਆ ਵੀ ਸਬੂਤ ਆਪਣੇ ਹੱਥ ਲੱਗ ਗਏ ਤੇ ਹੁਣ ਉਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ।
ਬਸ ਹੁਣ ਤਾਂ ਬਸ ਐਂ ਦੇਖਦੇ ਆਏ ਹੁਣ ਕਰਨਾ ਕੀ ਹੈ।
ਬਸ।
ਮੇਰੀ ਗੱਲ ਸੁਣ, ਹੁਣ ਮੈਂ ਤੈਨੂੰ ਗੱਲ ਦੱਸਾਂ ਵੀ ਨਸੀਬ ਘਰੇ ਅਸੀਂ ਵੀ ਬਹੁਤ ਖੇਡਾਂ ਖੇਡਦੇ ਹਾਂ।
ਹੂੰ ਹੂੰ।
ਹੂੰ ਕਾਲੇ ਨੇ ਵੀ ਜ਼ੋਰ ਲਾਇਆ, ਮੈਂ ਵੀ ਜ਼ੋਰ ਲਾਇਆ। ਹੁਣ ਗੱਲ ਆ ਗਈ ਤੇਰੇ ਤੇ। ਤੂੰ ਅੱਧੇ ਮੈਨੂੰ ਐਂ ਕਹਿੰਦੀ ਸੀ, ਕਹਿੰਦੀ ਵੀ ਇੱਕ ਵਾਰੀ ਮੌਕਾ ਮੈਨੂੰ ਦੇ। ਲੈ ਇੱਕ ਮੌਕਾ ਹੁਣ ਮੈਂ ਤੈਨੂੰ ਦਿੰਦਾ, ਠੀਕ?
ਤੇ ਹਾਂ, ਕੋਈ ਨਾ ਫਿਰ।
ਤੂੰ ਇੱਕ ਮੌਕਾ ਲੈ, ਤੂੰ ਕੇਰਾਂ ਜਾ ਕੇ ਘੜਸੋ ਕੱਢ ਕੇ ਸਾਰੀ ਗੱਲਬਾਤ ਦੇ ਵਿੱਚ ਕੇਰਾਂ ਉਹਨੂੰ ਕਲਾਵੇ ਚ ਲੈ। ਜਦੋਂ ਉਹ ਲਾਡੀ ਆ ਗਿਆ ਨਾ ਸਾਹਮਣੇ, ਜਦੋਂ ਸਾਰਾ ਟੱਬਰ ਸਾਹਮਣੇ ਹੋਇਆ, ਤੇ ਉਸ ਤੋਂ ਬਾਅਦ ਆਪਾਂ ਹਜੇ ਜਾ ਕੇ ਆਪਣਾ ਬਰਨਾਲੇ ਵੀ ਪਤਾ ਕਰਨਾ ਉਹ ਕੰਮ ਦਾ।
ਹੂੰ
ਉਹ ਕੰਮ ਹੋ ਗਿਆ ਨਾ, ਸਭ ਤੋਂ ਵੱਡਾ ਕੰਮ ਹੋ ਜਾਊਗਾ।
ਬਸ।
ਮੇਰੀ ਗੱਲ ਸੁਣਿਓ, ਜੇ ਮੈਂ ਫੋਨ ਤੇ ਉਹਦੇ ਨਾਲ ਗੱਲ ਕਰਾਂ ਸਿੰਦਰਪਾਲ ਨਾਲ, ਆਪਦੀ ਆਵਾਜ਼ 'ਚ ਨਹੀਂ, ਵੀ ਆਵਾਜ਼ ਬਦਲ ਕੇ ਗੱਲ ਕਰਾਂ, ਉਹਨੂੰ ਮੈਂ ਇਹ ਕਹਾਂ ਵੀ ਸਬੂਤ ਮੇਰੇ ਕੋਲੇ ਨੇ, ਜਿਹੜੇ ਤੂੰ ਸਬੂਤ ਉਹ ਬੰਦੇ ਤੋਂ ਭਾਲਦੀ ਸੀ ਉਹ ਸਬੂਤ ਮੇਰੇ ਕੋਲੇ ਨੇ, ਜੇ ਤੂੰ ਲੈਣੇ ਨੇ ਤਾਂ ਆ ਜਾ।
ਠੀਕ ਹੈ ਨਾ? ਹਾਂ। ਹੂੰ।
ਹੈ ਨਾ ਫਸਾਈ ਉਹਨੂੰ।
ਐ ਨਹੀਂ ਚਾਚੀ, ਫਿਰ ਉਹ ਤੋਂ ਕੋਈ ਮੰਗ ਰੱਖ, ਮੰਗ ਰੱਖ ਜਿਹਦੇ ਚ ਉਹਦੇ ਜਾਲ ਚ ਉਸੇ ਨੂੰ ਫਸਾ ਫਿਰ, ਠੀਕ ਆ?
ਹਾਂ,
ਵੀ ਤੇ ਉਹਦੇ ਖਾਤਰ ਉਹ ਸ਼ਰਤ ਰੱਖੇਂਗੀ ਵੀ ਜੇ ਤੈਨੂੰ ਸਬੂਤ ਚਾਹੀਦਾ ਤਾਂ ਤੈਨੂੰ ਆਹ ਕਰਨਾ ਪਊ। ਉਹਦੇ ਮੂੰਹੋਂ ਉਹਦੀ ਸੱਚਾਈ, ਠੀਕ ਆ, ਲਾਡੀ ਦੇ ਤੇ ਉਹਦੇ ਪਰਿਵਾਰ ਦੇ ਸਾਰਿਆਂ ਦੇ ਮੂੰਹ ਤੇ ਸਾਹਮਣੇ ਜਦੋਂ ਆਪਦੇ ਮੂੰਹੋਂ ਉਗਲੂਗੀ ਫੇਰ ਪਤਾ ਲੱਗੂ ਉਹਨੂੰ।
ਉਹ ਤਾਂ ਉਹਨੂੰ ਆਪਾਂ ਉਸ ਥਾਂ 'ਚ ਲੈ ਕੇ ਆਉਣਾ, ਉਸ ਥਾਂ 'ਚ ਲੈ ਕੇ ਆਉਣਾ ਵੀ ਜਿੱਥੇ ਉਹ ਇੰਨੀ ਕਮਜ਼ੋਰ ਪੈ ਜੇ ਹਰ ਪਾਸਿਓਂ। ਜਦੋਂ ਆਪਾਂ ਸਾਰਾ ਕੁਝ ਲਿਜਾ ਕੇ ਆਏ ਦੱਸਿਆ, ਤੇ ਜਦੋਂ ਮੈਂ ਸਾਹਮਣੇ ਰੱਖਣ ਵਾਲੇ ਸਾਰੀ ਗੱਲ ਸੱਚੀ ਦੱਸੀ ਉਹਦੇ ਸਾਹਮਣੇ, ਤੇ ਜਿਹੜੇ ਮੁੰਡੇ ਦੇ ਸਿਰ ਤੇ ਛਾਲਾਂ ਮਾਰਦੀ ਹੈ ਨਾ ਲਾਡੀ, ਤੂੰ ਐਂ ਦੇਖੀ ਜੇ ਉਸੇ ਨਹੀਂ ਉਹਨੂੰ ਘਰੋਂ ਬਾਂਹ ਫੜ ਕੇ ਨਾ ਬਾਹਰ ਕੱਢਿਆ ਤਾਂ ਮੇਰਾ ਨਾਂ ਵਟਾ ਦੀ, ਮੇਰਾ ਮੂੰਹ ਮੁੰਨ ਦੀ।
ਹੂੰ
ਮੇਰੇ ਵਾਲੇ ਫੋਨ ਤੇ ਨਾ ਰਿਕਾਰਡਿੰਗ ਲੱਗਦੀ ਹੈ।
ਰਿਕਾਰਡਿੰਗ ਸਾਰਾ ਹੁਣ ਤੇ ਲੱਗਦੀ, ਤਾਂ ਨਵਾਂ ਨੰਬਰ ਲਿਆ, ਚੱਲ ਜੇ ਤੂੰ ਕਰਨਾ ਚਾਹੁੰਦੀ ਤਾਂ ਕਰਕੇ ਦੇਖ ਲਈ ਇੱਕ ਵਾਰੀ, ਹਨਾ। ਪਰ ਗੱਲ ਇਹ ਹੈ, ਅੱਛਾ ਇੱਕ ਗੱਲ ਮੈਂ ਤੈਨੂੰ ਹੋਰ ਦੱਸਦਾ, ਠੀਕ ਹੈ, ਇੱਕ ਤਾਂ ਕਿਸੇ ਗੱਲ ਦੇ ਵਿੱਚ ਕਾਲੇ ਦਾ ਨਾਂ ਨਾ ਆਵੇ, ਕਿਉਂਕਿ ਜੇ ਤੂੰ ਕਾਲੇ ਦਾ ਨਾਂ ਲੈ ਤਾਂ ਫੇਰ ਪਤਾ ਲੱਗ ਜੂਗਾ ਉਹਨੂੰ, ਫਿਰ ਗੱਲ ਆ ਜੂਗੀ ਇਹਦੇ ਤੇ।
ਹਾਂ, ਪਰ ਆਹ ਤਾਂ ਨੰਬਰ ਉਹਦੇ ਕੋਲੇ ਆ। ਹੂੰ। ਲੈ ਹੈ ਕਿਤੇ ਮੈਂ ਬੌਲੀ ਆ?
ਉਹ ਕੋਈ ਗੱਲ ਨਹੀਂ ਚਾਚਾ, ਫਿਰ ਦੱਸ ਹੈ।
ਨਹੀਂ ਨਹੀਂ ਨਾ, ਤੇਰਾ ਨਾਂ ਨਹੀਂ ਲੈਣਾ ਭਾਈ, ਨਾ
ਲੈ ਐ ਹੁਣ ਐ ਥੋੜਾ ਹੀ ਆ ਵੀ ਮੈਂ ਪਿੱਛੇ ਹਟ ਜਾਊਂਗਾ।
ਮੇਰੀ ਗੱਲ ਤੂੰ ਪਿੱਛੇ ਹਟਣ ਦੀ ਗੱਲ ਨਹੀਂ ਹੈਗੀ।
ਉਹ ਨਹੀਂ,
ਗੱਲ ਪਤਾ ਕੀ ਗੱਲ, ਕੁੜੀ ਦਾ ਹਜੇ ਘਰੇ ਕੰਮ ਕਾਰਜ ਪੂਰਾ ਪਿਆ ਹੈਗਾ, ਇਹ ਕੰਮ ਹੋ ਜਾਣ ਦੇ, ਪਰਮਾਤਮਾ ਸੁੱਖ ਦਾ ਦਿਨ ਤੇਰੇ ਘਰੇ ਲੈ ਆਵੇ। ਕੋਈ ਨਹੀਂ, ਆਪਾਂ ਇਹਨਾਂ ਨਾਲ ਨਾ ਆਡਾ ਲਾ ਕੇ ਵੀ ਨਿਬੜ ਲਾਂਗੇ।
ਉਹ ਚਾਚਾ ਜਦੋਂ ਮਹਾਰਾਜ ਨੇ ਕਾਰਜ ਦਿੱਤੇ ਆਪੇ ਸੰਵਾਰੂਗਾ, ਕੁਛ ਨਹੀਂ ਹੁੰਦਾ। ਇਹ ਵੀ ਇਹਦੇ ਨਾਲ ਦੇਖਾਂਗੇ।
ਪਰ ਤੇਰਾ ਨਾਂ ਨਹੀਂ ਪੁੱਤ ਮੈਂ ਲੈ ਸਕਦੀ, ਠੀਕ ਆ? ਹੁਣ ਅਸੀਂ ਨਹੀਂ ਤੇਰੇ ਪਿੱਛੇ ਖੜ ਸਕਦੇ ਮਾੜਾ ਮੋਟਾ ਹੈ? ਤੂੰ ਸਾਡੇ ਲਈ ਬਥੇਰਾ ਖੜਿਆ ਹੈਗਾ।
ਤੂੰ ਪਾਣੀ ਪੂਣੀ ਦੀ ਘੁੱਟ ਲਿਆ ਸਾਨੂੰ।
ਓਹੋ, ਮੈਂ ਤਾਂ ਤੁਹਾਡੀਆਂ ਗੱਲਾਂ ਦੇ ਧਿਆਨ ਚ ਭੁੱਲੇ ਗਈ।
ਮੇਰੀ ਗੱਲ ਸੁਣੋ, ਤੁਸੀਂ ਗੱਲਾਂ ਕਰੋ।
ਨਾ ਪੁੱਤ ਕੋਈ ਗੱਲ ਨੀ, ਤੂੰ ਬੈਠ, ਤੂੰ ਠੀਕ ਆ ਪੁੱਤ? ਮੈਂ ਤੈਨੂੰ
ਹਾਂਜੀ।
ਮੈਂ ਲੈ ਕੇ ਆਉਣੀ ਆ, ਮੈਂ ਤਾਂ ਚਾਹ ਬਣਾਈ ਹੋਈ ਸੀ, ਪੀ ਕੇ ਹੀ ਹਟੀਆਂ ਸੀ।
ਹੈ ਠੀਕ ਆ। ਹਾਂ ਅੱਛਾ,
ਔਰ ਸੱਚ ਪੁੱਤ ਤੂੰ ਕਹਿੰਦਾ ਤੈਨੂੰ ਚਾਹ ਨਹੀਂ ਦੇਣੀ, ਦੋ ਘੁੱਟਾਂ ਦਾ ਜੀ ਕਰਦਾ ਫਿਰ ਅੰਦਰੋਂ ਜਵਾਕ, ਫਿਰ ਤੈਨੂੰ ਪਤਾ ਹੀ ਹੈ।
ਉਹ ਮੈਨੂੰ ਪਤਾ ਹੀ ਆ ਚਾਚੀ, ਹੈ ਇਹ
ਕੋਈ ਨਾ
ਇਹ ਤਾਂ ਫਿਰ
ਕਾਹਨੂੰ ਹਟਦੀ ਆ।
ਕੋਈ ਨਾ ਕੋਈ ਨਾ, ਕੁਛ ਨਹੀਂ ਹੁੰਦਾ।
ਸਿਰ ਜਿਹਾ ਬਾਹਲਾ ਦੁਖੀ ਜਾਂਦਾ ਸੀ।
ਭਾਈ ਮੇਰੀ ਗੱਲ ਸੁਣ ਪੁੱਤ, ਮੈਂ ਗੱਲ ਦੱਸਾਂ, ਆਹ ਟਾਈਮ ਦੇ ਉੱਤੇ ਆਦਾ ਨਾ ਖਿਆਲ ਰੱਖੀਦਾ ਹੁੰਦਾ, ਠੀਕ ਹੈ ਨਾ। ਬਾਕੀ ਤਾਂ ਬੁੜੀਆਂ ਨੂੰ ਸਾਰਿਆਂ ਨੂੰ ਆਪ ਨੂੰ ਪਤਾ ਹੁੰਦਾ, ਪਰ ਫਿਰ ਵੀ ਨਿੱਕੀ ਨਿੱਕੀ ਚੀਜ਼, ਚੰਗੀ ਚੀਜ਼, ਫਲ ਫਰੂਟ ਕਾਲੇ ਲਿਆ ਕੇ ਦਿਆ ਕਰ।
ਉਹ ਬਥੇਰਾ ਚਾਚਾ ਫਰਿੱਜ ਭਰਿਆ ਪਿਆ, ਉਧਰ ਨਹੀਂ ਮੂੰਹ ਕਰਦੀ, ਪੁੱਠੇ ਪਾਸੇ ਜਾਂਦੀ ਆ।
ਹਾਂ
ਕਦੇ ਆਖੂ ਮੈਨੂੰ ਕੁਰਕੁਰੇ ਲਿਆ ਦੇ, ਕਦੇ ਲੇਜ਼ ਲਿਆ ਦੇ।
ਲੈ, ਜਵਾਕਾਂ ਵਾਲੀ ਗੱਲ ਹੈ ਜੀ, ਹੈ ਅੱਗੇ ਦੇਖ ਲਾ, ਕਹਿੰਦਾ ਕਿ ਕਦੇ ਕੁਰਕੁਰੇ
ਹੈ ਉਹੀ ਤਾਂ ਗੱਲ ਆ, ਪੁੱਠੀਆਂ ਚੀਜ਼ਾਂ ਖਾਣੇ।
ਆ ਲਓ ਤੁਸੀਂ ਚਾਹ ਪੀਓ, ਚਾਹ ਨਾ ਬਣਾਈ ਪਈ ਸੀ।
ਮੰਗਦੀ ਆ। ਹਾਂ,
ਹੋਰ ਪੀਓ ਚਾਹ।
ਮੈਂ ਕਿਹਾ ਅੱਜ ਤਾਂ ਬੋਝ ਲੈ ਗਿਆ ਮੇਰਾ ਤਾਂ ਨਸੀਬ ਪਰ ਹੈ।
ਤੇ ਹੋਰ ਹੁਣ ਤੁਹਾਡਾ ਕੀ, ਸਾਰੇ ਟੱਬਰ ਦਾ ਹੀ ਲੈ ਗਿਆ ਬੋਝ ਹੈ।
ਹੁਣ ਮੇਰੀ ਗੱਲ ਸੁਣੋ, ਹੁਣ ਫੁੱਫੜ ਨੂੰ ਆਪਦੇ ਨੂੰ ਕਰਕੇ ਗੱਲਬਾਤ ਪੁੱਛ ਤਾਂ ਸਹੀ।
ਉਹ ਚਾਚਾ ਮੈਂ ਤੈਨੂੰ ਐ ਕਹਿਣਾ, ਐਵੇਂ ਫੁੱਫੜ ਦੇ ਮਗਰ ਵੀ ਨਾ ਲੱਗ ਬਾਹਲਾ, ਉਹਦੀਆਂ ਗੱਲਾਂ 'ਚੋਂ ਵੀ ਅੱਧ ਹੀ ਨਿਬੜਦਾ।
ਹੈਂ,
ਰਾਇਆਂ ਦੀ ਬੱਲ ਤੇ ਉਹਦੀ ਗੱਲ 'ਚੋਂ ਅੱਧ ਹੀ ਨਿਬੜੂ।
ਫਿਰ ਐ ਨਾ ਨਾ ਕਹਿ ਦੇਵੇ ਮੁੜ ਕੇ ਤੁਸੀਂ ਮੈਨੂੰ ਨੀ ਨਾਲ ਲੱਗੋਗੇ, ਐ ਨੀ ਕੀਤਾ ਨੀ, ਫਿਰ ਐ ਨਾ ਨਾ ਬੋਲਣ ਲੱਗ ਜੇ।
ਮੈਂ ਕਹਿੰਦੀ ਆ ਤੁਸੀਂ ਛੱਡੋ, ਠੀਕ ਹੈ ਨਾ, ਫੁੱਫੜ ਨੂੰ ਉਹਨੂੰ ਬੈਠਾ ਰਹਿਣ ਦੇ ਉੱਥੇ ਜਿੱਥੇ ਬੈਠਾ।
ਹੂੰ ਹੂੰ।
ਨਾ ਤਾਂ ਉਹਨੇ ਆਉਣਾ ਹੈਗਾ, ਨਾ ਉਹਨੇ ਗੱਲ ਦਾ ਕਰਨਾ ਗੋਗਾ, ਉਹ ਤੈਨੂੰ ਪਤਾ ਤਾਂ ਹੈ ਵੀ ਕਿਹਾ ਜੇ।
ਨਹੀਂ ਮੈਨੂੰ ਤਾਂ ਐ ਸੀ ਇੱਕ ਵਾਰੀ ਉਹਨੂੰ ਸਾਰੀ ਗੱਲ ਦੱਸ ਦੇ, ਕੰਨੋਂ ਕੰਨੋਂ ਸੋਰੀ ਕੱਢ ਦੋ ਜਾਂ ਭੂਆ ਦੇ।
ਉਹ ਬਾਕੀ ਹੁਣ ਤਾਂ ਸਾਰੇ ਪੱਤੇ ਆਪਣੇ ਹੱਕ 'ਚ ਹੀ ਆ, ਜੇ ਹੁਣ ਵੀ ਬਾਜੀ ਹਰ ਗਏ ਫਿਰ ਤਾਂ ਬਸ।
ਨਾ ਨਾ ਐ ਤਾਂ ਕਿੱਥੇ ਆਪਾਂ ਬਾਜੀ ਹਾਰਦੇ ਆ, ਐ ਨਹੀਂ ਹਾਰਨ ਦਿੰਦੇ ਬਾਜੀ।
ਹਾਂ ਫੇਰ
ਹੁਣ ਤਾਂ ਤੂੰ ਐ ਹਿਸਾਬ ਲਾ ਵੀ ਚਾਹੇ ਸਿਰ ਧੜ ਦੀ ਬਾਜੀ ਲੱਗ ਗਈ ਕਾਲੇ।
ਹੁਣ ਨਹੀਂ, ਹੁਣ ਤਾਂ ਬਹੁਤ ਕੁਝ ਹੋ ਗਿਆ, ਬਹੁਤ ਕੁਝ, ਬਹੁਤ ਟਾਈਮ ਹੋ ਗਿਆ ਸ਼ਿੰਦਰਪਾਲ ਦੀਆਂ ਝੱਲੀ ਜਾਂਦਿਆਂ ਨੂੰ। ਹੁਣ ਤਾਂ ਬਸ ਤੂੰ ਐਸਾ ਲਾ ਵੀ 2-4 ਦਿਨ ਹੱਦ।
ਕੋਈ ਨਹੀਂ ਚਾਚਾ, ਦੇਖਦੇ ਆ।
ਕੀ ਗੱਲ, ਚਾਹ ਠੰਡੀ ਹੈਗੀ?
ਇਹ ਤੱਤੀ ਪੀਂਦਾ ਬਸ। ਤੇ ਹੁਣ ਤੂੰ ਜਾਣਾ ਸੀ ਕਿਤੇ?
ਨਹੀਂ, ਜਾਣਾ ਤਾਂ ਮੈਂ ਕਿਤੇ ਨਹੀਂ, ਤੁਸੀਂ ਐਂ ਕਰੋ, ਤੂੰ ਚਾਚਾ ਕਰ ਆਰਾਮ, ਠੀਕ ਆ?
ਹਾਂ।
ਤੁਸੀਂ ਮਾਰੋ ਗੱਲਾਂ ਬਾਤਾਂ, ਮੈਂ ਉਧਰ ਪਸ਼ੂਆਂ ਨੂੰ ਨੀਰਾ ਸਿੱਟਿਆ ਹੋਣਾ ਤੁਹਾਡੇ।
ਨਹੀਂ, ਮੈਂ ਤੈਨੂੰ ਐਂ ਕਹਿੰਦਾ ਸੀਗਾ।
ਮੇਰੀ ਗੱਲ ਸੁਣੋ, ਉਧਰ ਤਾਂ ਜਾਣ ਦੀ ਲੋੜ ਨਹੀਂ ਭਾਈ, ਉਧਰ ਤਾਂ ਮੈਂ ਭੈਣ ਬੰਤੋ ਨੂੰ ਸੁਨੇਹਾ ਲਾਤਾ ਸੀ,
ਹਾਂ।
ਉਹ ਚਾਚੀ
ਠੀਕ ਹੈ ਨਾ?
ਨਹੀਂ,
ਫੇਰ ਵੀ ਅਗਲਾ ਕੇਰਾਂ ਦੇਖ ਜਾਂਦਾ।
ਆ ਗਈ ਤੀ ਉਹ ਘਰੇ, ਸੁਣ ਤਾਂ ਲਓ।
ਉਹ ਫੀਡ ਦੀ ਬੋਰੀਆਂ ਤਾਂ ਸਟਾਉਣੀਆਂ ਨੇ। ਮੈਂ ਕਾਲੇ ਨੂੰ ਐਂ ਕਹਿੰਦਾ ਸੀ, ਤੂੰ ਆ ਵੱਡੇ ਅੱਡੇ ਤੇ ਜਾਏਗਾ?
ਹਾਂ, ਮੈਂ ਜਾ ਆਉਣਾ, ਜਿਹੜਾ ਕੋਈ ਕੰਮ ਹੈਗਾ ਮੈਨੂੰ ਦੱਸ ਦੇ।
ਜੇ ਮੋਟਰਸਾਈਕਲ ਤੇ ਦੋ ਗੇੜੇ ਲੱਗਣਗੇ ਤੇਰੇ, ਨਾਲੇ ਤਾਂ ਮੋਟਰਸਾਈਕਲ ਲੈ ਆਈ ਉੱਥੋਂ ਹੈ, ਤੇ ਤੇਲ ਪਵਾ ਲਈ, ਪੈਸੇ ਤੈਨੂੰ ਮੈਂ ਦੇ ਦੂੰਗਾ ਹੈ।
ਮੋਟਰਸਾਈਕਲ ਤਾਂ ਫਿਰ ਆਹੋ ਮੈਂ ਇੱਥੋਂ ਚੜ ਜਾਣਾ ਕਿਸੇ ਨਾਲ। ਉਹ ਕੋਈ ਨਹੀਂ ਚਾਚਾ, ਐਵੇਂ ਕੱਚੀਆਂ ਗੱਲਾਂ ਨਾ ਕਰਿਆ ਕਰ।
ਉਹ ਨਹੀਂ, ਉਹ ਲੈ ਕੱਚੀ ਗੱਲਾਂ ਕੀ ਇਹਦੇ ਚ ਉਹ ਆ।
ਕੋਈ ਨਹੀਂ, ਮੈਂ ਲਿਆਉਣਾ ਹੈ, ਮੈਂ ਲਿਆਉਣਾ ਚੱਕ ਕੇ, ਨਾਲੇ ਤਾਂ ਫੀਡ ਲਿਆ ਦੇਣਾ, ਨਾਲੇ ਉਧਰ ਦੇਖਦਾ ਪਸ਼ੂ ਢਾਂਡਾ ਹੈ।
ਆ ਮੈਨੂੰ ਫੜਾ ਦੇ ਪੁੱਤ।
ਤੁਸੀਂ ਉਹਨੇ ਤੂੰ ਕਰ ਆਰਾਮ, ਤੁਸੀਂ ਮਾਰੋ ਗੱਲਾਂ ਬਾਤਾਂ।
ਹਾਂ ਬਸ ਫਿਰ ਮੈਂ ਰੋਟੀ ਰੂਟੀ ਉੱਧਰ ਲੈ ਜਾਊਂਗਾ, ਬਣਾ ਦੂੰਗਾ ਉੱਧਰ, ਉੱਧਰ ਜਾ ਕੇ ਉਹ ਕਰ ਲੂੰਗਾ, ਠੀਕ ਹੈ ਨਾ?
ਚੱਲ ਠੀਕ ਆ। ਆਹ ਰੋਟੀ ਬਣਾ ਦਿੰਨੀ ਆ ਮੈਂ।
ਉਹ ਤਾਂ ਹੁਣ ਕਿਸੇ ਗੱਲ ਦਾ ਫਿਕਰ ਨਾ ਕਰੀ, ਠੀਕ ਹੈ ਨਾ?
ਠੀਕ ਹੈ ਚਾਚਾ ਜੀ।
ਹੁਣ ਤਾਂ ਬਸ ਸਾਰਾ ਕੁਝ ਆਪਣੇ ਹੱਥ 'ਚ ਆ ਗਿਆ।
ਹਾਂਜੀ ਚਾਚਾ ਜੀ।
ਹੋਰ ਹੁਣ ਤਾਂ ਬਸ ਐਂ ਦੇਖਣਾ ਵੀ ਉਹਦੇ ਛਿੱਤਰ ਪੈਂਦੇ ਕਿਵੇਂ ਨੇ।
ਬਸ ਹੁਣ ਤੂੰ ਜਿਹੜੀ ਆਪਦੀ ਸਕੀਮ ਲੜਾਉਣੀ ਆ ਉਹ ਲੜਾ, ਮੇਨ ਕੰਮ ਕਰੀਏ ਇੱਕ। ਹਾਂ, ਪਹਿਲਾ ਕੰਮ ਕਰਨਾ ਗਾ ਇਹ ਵਾਲਾ, ਸ਼ਿੰਦਰਪਾਲ ਨੂੰ ਘਰ ਤੋਂ ਕਢਾਉਣਾ, ਤੇ ਦੂਜਾ ਕੰਮ।